ਇਹ ਦਵਾਈਆਂ ਖਾ ਖਾ ਕੇ ਲੀਵਰ ਨੇ ਜਿਹੜੇ ਵੀ ਉਹਨਾਂ ਦੇ ਜਮਾ ਖਤਮ ਹੋਏ ਪਏ ਨੇ, ਵੀ ਜਾਂ ਵੈਸੇ ਕੋਈ ਕਿਸੇ ਕਾਰਨ ਕਰਕੇ ਲੀਵਰ ਵੀ, ਇਹਦੇ ਬੈਨੀਫਿਟ ਕੀ ਕੀ ਨੇ? ਆਪਾਂ ਵੀ
ਇਹ ਮੈਂ ਨਾ ਤੁਹਾਨੂੰ ਬਾਈ ਬੈਨੀਫਿਟ ਇਹਦੇ ਮੈਂ ਰੂਟ ਕਾਜ਼ ਦੱਸ ਰਿਹਾ ਤੁਹਾਨੂੰ।
ਹਾਂਜੀ।
ਜੜਾਂ ਦੱਸ ਰਿਹਾ।
ਅੱਛਾ ਜੀ।
ਜਿਹੜਾ ਬੰਦਾ ਵੀ ਹੁਣ ਦਾਰੂ ਪੀਂਦਾ, ਕੋਈ ਪੀਂਦਾ, ਉਹਦੇ ਨਾ ਪੇਟ ਦੇ ਵਿੱਚ ਪਿੱਤ ਵੱਧ ਜਾਂਦੀ ਹੈ।
ਅੱਛਾ ਜੀ।
ਅਸੀਂ ਬਾਹਲੀਆਂ ਤੇਜ਼ ਚੀਜ਼ਾਂ ਨਹੀਂ ਪਾਈਆਂ, ਕੋਈ ਕੈਮੀਕਲ ਤਾਂ ਬਹੁਤ ਆਉਂਦੀਆਂ ਨੇ ਕਿ ਵੈਗਰਾ ਪਾ ਦਿਓ ਇੱਕ, ਉਹ ਹੋ ਜਾਊਗਾ ਇੱਕ ਦਿਨ ਦੇ ਵਿੱਚ, ਉਹਦਾ ਫਿਰ ਕੀ ਫਾਇਦਾ ਤੁਸੀਂ, ਠੀਕ ਹੈ। ਇਹ ਨੈਚੁਰਲ ਚੀਜ਼ਾਂ ਨਾਲ ਇਹ ਉਹ ਕੰਮ ਕਰੂਗਾ, ਸਰੀਰ ਨੂੰ ਤੰਗ ਨਹੀਂ ਕਰੂਗਾ। ਬਸ ਇਹਨੂੰ ਦੁੱਧ ਨਾਲ ਲਓ, ਇਹ ਚੀਜ਼ ਨਾਲ ਲਓ। ਜੇ 50 ਬੰਦੇ ਆ, ਜੇ 10 ਬੰਦਿਆਂ ਦੇ ਮਰਨ ਨਾਲ 40 ਬਚਦੇ ਨਾ, 40 ਦਸਾਂ ਨੂੰ ਮਾਰ ਦੇਣਗੇ। ਹਿਊਮਨ ਨੇਚਰ ਐਂ ਕੰਮ ਕਰਦਾ।
ਹਾਂਜੀ।
ਐਂ ਕੰਮ। ਤੁਹਾਡੇ ਦੰਦਾਂ 'ਚ ਚੀਜ਼ ਪਹੁੰਚ ਗਈ ਉੱਥੇ।
ਜੀ।
ਸਭ ਤੋਂ ਵੱਡਾ ਫਾਇਦਾ ਕੀ ਹੋਇਆ? ਤੁਹਾਡਾ ਪੇਟ ਖਾਲੀ ਹੋ ਗਿਆ।
ਹਾਂਜੀ।
ਜਿਹੜੇ ਪਰਪਸ ਲਈ ਤੁਸੀਂ ਕੈਲਸ਼ੀਅਮ ਖਾਧਾ ਸੀ, ਉੱਥੇ ਪਹੁੰਚ ਗਿਆ। ਕਿਉਂ? ਕਿਉਂਕਿ ਲੀਵਰ ਨੂੰ ਆਪਦੀ ਭਾਸ਼ਾ ਸਮਝ ਆਉਂਦੀ ਹੈ।
ਠੀਕ ਹੈ ਜੀ।
ਜੇ ਕੋਈ ਹੋਰ ਭਾਸ਼ਾ 'ਚ ਗੱਲ ਕਰਾਂਗੇ, ਨਹੀਂ ਸਮਝ ਆਉਂਦੀ। ਤੇ ਕੁਝ ਮੇਰਾ ਬੇਟਾ ਬਿਮਾਰ ਹੋ ਗਿਆ, ਬੇਟੇ ਨੂੰ ਮੇਰੇ ਨੂੰ ਲਾ ਕੇ ਚਲੋ ਉਹਨੂੰ ਅਲਰਜੀ ਸੀਗੀ, ਸਕਿਨ ਦੀ ਹੋ ਗਈ। ਉਹ ਅਲਰਜੀ ਦਾ ਕਾਰਨ ਕੀ ਸੀ? ਗਰਮੈਸ਼, ਗਰਮੀ। ਉਹ ਮੈਂ ਆਪਦੇ ਬੇਟੇ ਦਾ ਵੀ ਇਲਾਜ ਕਰਦਾ ਗਿਆ। ਉਹ ਜਿਹੜੇ ਮੈਂ ਜੂਸ ਆਪਦੇ ਬੇਟੇ ਨੂੰ ਪਿਲਾਉਂਦਾ ਸੀ, ਉਹ ਮੈਂ ਲੋਕਾਂ ਨੂੰ ਪਿਲਾਉਣ ਲੱਗ ਗਿਆ ਉੱਥੇ। ਉਹ ਚੀਜ਼ ਦੇ ਰਿਜ਼ਲਟ ਮੇਰੇ ਬੇਟੇ ਦੇ ਵੀ ਆਏ, ਕਿਉਂਕਿ ਇੰਨੀ ਕੁ ਜ਼ਿਆਦਾ ਉਹਦੇ ਅਲਰਜੀ ਸੀ, ਅਸੀਂ 3-4 ਲੱਖ ਰੁਪਏ ਆਪਦੇ ਬੇਟੇ ਤੇ ਖਰਾਬ ਕਰ ਚੁੱਕੇ ਸੀਗੇ। ਗਾਂਹ ਵੀ ਸਾਨੂੰ ਮਤਲਬ ਕਿ ਇੰਨਾ ਦਿਮਾਗ ਸਾਡਾ ਉਧਰੋਂ ਲਾਸ ਹੋ ਗਿਆ ਤੇ ਉਧਰੋਂ ਬੇਟੇ ਦੀ ਐਡੀ ਵੱਡੀ ਪ੍ਰੋਬਲਮ ਹੋ ਗਈ ਤੇ ਡਾਕਟਰਾਂ ਨੇ ਵੀ ਸਾਨੂੰ ਜਵਾਬ ਦੇ ਦਿੱਤਾ ਵੀ ਕਿਤੇ ਠੀਕ ਨਹੀਂ ਹੁੰਦਾ ਹੈਗਾ। ਫਿਰ ਅਸੀਂ ਘਰ ਦੇ ਵਿੱਚ ਹੀ ਇੱਕ ਤਰ੍ਹਾਂ ਦਾ ਉਹਨੂੰ ਐ ਲਾ ਕੇ ਚੱਲੋ, ਮੇਰਾ ਬੇਟਾ ਉਹ ਉਦੋਂ 2 ਸਾਲ ਦਾ ਸੀ, ਉਹਨੂੰ ਉਹ ਇੱਕ ਤਰ੍ਹਾਂ ਦਾ ਮੈਂ ਇੱਕ ਪ੍ਰਯੋਗ ਨਹੀਂ ਕਰਦੇ ਹੁੰਦੇ ਆਪਾਂ, ਤਜਰਬੇ ਕਰਦੇ ਨੇ, ਉਹ ਇੱਕ ਤਜਰਬੇ ਵਾਲੀ ਬਾਡੀ ਬਣਾ ਲਈ ਮੈਂ ਬੇਟਾ ਆਪਦਾ।
ਹਾਂਜੀ। ਅੱਛਾ, ਆਪਦੇ ਬੇਟੇ ਤੇ ਤਜਰਬੇ ਕਰਨ ਲੱਗੇ।
ਹਾਂ, ਤਾਂ ਮੇਰੀ ਮਜਬੂਰੀ ਹੋ ਗਈ।
ਹਾਂਜੀ।
ਮਜਬੂਰੀ ਕਿਉਂ ਹੋ ਗਈ? ਕਿਉਂ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਆਪਾਂ ਖੜੇ ਆ ਆਪਣੇ ਬਾਈ ਜੋਲੀ ਦੇ ਘਰੇ ਤੇ ਬਾਈ ਦੇ ਨਾਲ ਅੱਜ ਆਪਾਂ ਖਾਸ ਗੱਲਾਂ ਬਾਤਾਂ ਕਰਨੀਆਂ ਨੇ। ਤੇ ਬਾਈ ਹੋਰਾਂ ਦੇ ਜਿਹੜੇ ਪ੍ਰੋਡਕਟ ਨੇ, ਜਿਵੇਂ ਲੀਵਰ ਡੀਟੌਕਸ, ਤੇ ਬਾਈ ਹੋਰਾਂ ਨੇ ਇੱਕ ਸੈਕਸ ਪਾਵਰ ਦੇ ਉੱਤੇ ਵੀ ਪ੍ਰੋਡਕਟ ਬਣਾਇਆ ਹੈਗਾ, ਆਪਾਂ ਉਹਦੀ ਗੱਲਬਾਤ ਕਰਾਂਗੇ ਤੇ ਬਾਈ ਹੋਰਾਂ ਦੀ ਜਰਨੀ ਦੇ ਬਾਰੇ ਗੱਲਬਾਤ ਕਰਾਂਗੇ ਆਪਾਂ ਵੀ ਕਿਵੇਂ ਉਹਨਾਂ ਦੀ ਜਰਨੀ ਸਟਾਰਟ ਹੋਈ ਆ। ਬਾਈ ਹੋਰਾਂ ਨੇ ਇੱਕ ਬਹੁਤ ਵੱਡੇ ਲੈਵਲ ਤੇ ਆਪਦਾ ਇੱਕ ਆਪਾਂ ਕਹਿ ਲਈਏ ਸ਼ੋਰੂਮ ਪਾਇਆ ਸੀ ਆਰਗੈਨਿਕ ਪ੍ਰੋਡਕਟਾਂ ਦਾ। ਉਹ ਫੇਲ ਹੋਇਆ, ਫੇਲ ਹੋਣ ਦੇ ਕੀ ਕਾਰਨ ਸੀਗੇ, ਆਪਾਂ ਸਾਰੀ ਗੱਲਬਾਤ ਕਰਾਂਗੇ ਹੁਣ ਬਾਈ ਜੋਲੀ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਬਾਈ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ ਜੀ।
ਤੇ ਬਾਈ, ਸਭ ਤੋਂ ਪਹਿਲਾਂ ਜਿਵੇਂ ਆਪਾਂ ਗੱਲਬਾਤ ਕੀਤੀ ਹੈਗੀ ਵੀ ਤੁਸੀਂ ਪਾਤੜਾਂ ਆਪਦਾ ਬਹੁਤ ਵੱਡਾ ਸ਼ੋਰੂਮ ਸ਼ੁਰੂ ਕੀਤਾ ਸੀ।
ਸਟੋਰ ਲਾਇਆ ਸੀਗਾ ਜੀ, 13-14 ਲੱਖ ਰੁਪਏ ਲਾ ਕੇ।
ਅੱਛਾ ਜੀ।
ਜਿਵੇਂ ਆਪਾਂ ਨੂੰ ਬੇਰੋਜ਼ਗਾਰੀ ਹੁੰਦੀ ਆ ਵੀ ਆਪਾਂ ਆਪਦਾ ਕੰਮ ਕਰੀਏ, ਸੋ ਉਹਦੇ ਵਿੱਚ ਇਹ ਸੋਚਿਆ ਵੀ ਆਪਾਂ ਨੂੰ ਵੀ ਸਮਾਜ ਨੂੰ, ਕਿਉਂਕਿ ਇਹ ਚੀਜ਼ ਦੀ ਮੈਨੂੰ ਪਹਿਲੇ ਦਿਨੋਂ ਹੀ ਪਤਾ ਵੀ ਜਿਹੜੇ ਅਮੀਰ ਲੋਕ ਨੇ ਉਹ ਆਮ ਲੋਕਾਂ ਨੂੰ ਖਤਮ ਕਰਨਾ ਚਾਹੁੰਦੇ ਨੇ। ਕਿਉਂ? ਕਿਉਂਕਿ ਉਹ ਧਰਤੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ। ਉਹ ਚਾਹੁੰਦੇ ਨੇ ਵੀ ਫਿਊਚਰ ਦੇ ਵਿੱਚ ਲੋਕਾਂ ਦੀ ਬੱਚੇ ਪੈਦਾ ਕਰਨ ਦੀ ਸ਼ਕਤੀ ਖਤਮ ਹੋਵੇ, ਸਰੀਰਕ ਤੌਰ ਤੇ ਖਤਮ ਹੋਣ, ਸੋ ਉਹਨਾਂ ਨਾਲ ਉਹਨਾਂ ਦਾ ਹੈਲਥ ਦਾ ਕਾਰੋਬਾਰ ਵਧੇ। ਜਿਵੇਂ ਹਸਪੀਟਲ ਤੁਹਾਨੂੰ ਪਤਾ ਇੰਨੇ ਖੁੱਲ੍ਹ ਰਹੇ ਨੇ, ਤੇ ਉਹਨਾਂ ਨੂੰ ਉਹ ਮਿੱਟੀ ਤੋਂ, ਜ਼ਮੀਨ ਤੋਂ, ਲਿਵਿੰਗ ਚੀਜ਼ਾਂ ਤੋਂ ਤੋੜਨ ਕਰਕੇ ਮੈਂ ਖੋਲ੍ਹਿਆ ਸਟੋਰ।
ਸੋ ਸਟੋਰ ਖੋਲ੍ਹਣ ਦੇ ਵਿੱਚ ਮੇਰੇ ਮਤਲਬ ਕਿ ਇੰਨਾ ਮਨ ਦੇ ਵਿੱਚ ਉਹ ਸੀਗਾ ਵੀ ਮੈਂ ਬਹੁਤ ਹਾਈ ਕੁਆਲਿਟੀ ਜਾਂ ਪਿਓਰਿਟੀ ਨਾਲ ਆਪਣੀ ਪਹਿਚਾਣ ਬਣਾਉਣੀ ਹੈ ਤੇ ਉਹ ਮੈਨੂੰ ਲੌਂਗ ਟਰਮ ਲਈ ਲੈ ਕੇ ਜਾਣਾ ਮੈਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਉਹ ਚੀਜ਼ ਨੂੰ ਫਿਰ ਅਸੀਂ ਦੇਖਦੇ ਹੋਏ ਮੈਂ ਜਿਵੇਂ ਆਪਣੇ ਕੋਲ ਗੂਗਲ ਹੈ, ਇੰਡੀਆ ਦੀਆਂ ਟੌਪ ਮੋਸਟ ਕੰਪਨੀਆਂ ਕੱਢੀਆਂ ਮੈਂ ਇੰਡੀਆ ਦੀਆਂ, ਜਿਹਦੇ ਵਿੱਚੋਂ ਤੇ ਜਿਵੇਂ ਅੱਜ ਕੱਲ੍ਹ ਆਪਣੇ ਕੋਲ ਆ ਜਾਂਦੇ ਨੇ ਬਈ ਸਰਟੀਫਿਕੇਸ਼ਨ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਕੀ ਸਰਟੀਫਾਈਡ ਆ ਜਾਂ ਤੁਹਾਡੇ ਕੋਲ ਕੀ ਕਾਗਜ਼ ਨੇ ਉਹ ਨੇ।
ਅੱਛਾ ਜੀ। ਜੀ।
ਸੋ ਮੈਂ ਇਹ ਚੀਜ਼ਾਂ 'ਚ ਬਹੁਤ ਜ਼ਿਆਦਾ ਚਲਾ ਗਿਆ।
ਅੱਛਾ ਜੀ।
ਜ਼ਿਆਦਾ ਚੱਲਣ ਕਰਕੇ ਆਪਣੇ ਐਲਬਾਰਡੋ ਕੰਪਨੀ ਆ, ਦੇਖੋ ਜਿਵੇਂ ਤੁਸੀਂ ਇਹਦੇ ਪ੍ਰੋਡਕਟ ਨੇ, ਪੈਕਿੰਗ ਵੀ ਦੇਖੋ ਇਹਨਾਂ ਦੀ ਕਿੰਨੀ ਵਧੀਆ, ਪਿੱਛੇ ਤੁਸੀਂ ਇਹਨਾਂ ਦੀ ਮੋਹਰਾਂ ਵੀ ਦੇਖੋ ਕਿੰਨੀਆਂ ਨੇ ਇਹਦੇ।
ਹਾਂਜੀ। ਠੀਕ ਹੈ ਜੀ।
ਜਿਵੇਂ ਇਹ ਨੇ, ਜਿਵੇਂ ਆਹ ਜੌਂ ਆ ਜੀ, ਇਹ 150 ਰੁਪਏ ਕਿਲੋ ਆ, ਦਾਲ ਆ 300 ਰੁਪਏ ਕਿਲੋ ਹੈ। ਮੈਂ ਉਦੋਂ ਮੈਂ ਕਾਫੀ ਪਰਚੇਜ਼ ਕਰੀ ਸੀਗੀ ਜਦੋਂ ਮੈਂ ਸਟੋਰ ਖੋਲ੍ਹਿਆ, ਲੱਕੜ ਦਾ ਕੰਮ ਵੀ ਕਾਫੀ ਕਰਾਇਆ।
ਅੱਛਾ ਜੀ।
ਸੋ ਜਦੋਂ ਮੈਂ ਉਹਨਾਂ ਕੋਲ ਉੱਥੇ ਚਲਾ ਗਿਆ ਦਫ਼ਤਰ ਦੇ ਵਿੱਚ, ਨੋਇਡਾ ਇਹ ਜੀ ਨਾਰਥ ਸੈਕਟਰ ਦੇ ਵਿੱਚ ਹੈ, ਤੇ ਉਹਨਾਂ ਨਾਲ ਜਦੋਂ ਮੈਂ ਗੱਲ ਕਰੀ ਆਰਗੈਨਿਕ ਦੇ ਬਾਰੇ, ਜਿਹੜੇ ਉੱਥੇ EMPLOYE ਹੁੰਦੇ ਸੀਗੇ ਤੇ ਉਹ ਬੰਦੇ ਲਾ ਕੇ ਚੱਲੋ ਉਹਨਾਂ ਨੂੰ ਆਰਗੈਨਿਕ ਬਾਰੇ ਕੋਈ ਨੌਲੇਜ ਨਾ। ਮੈਂ ਉਹਨੂੰ ਪੁੱਛਿਆ ਕਰਾਂ ਵੀ ਦੇਸੀ ਸੀਡ ਦੇਣੇ, ਇਹ ਦੇਸੀ ਨੇ ਜੀ?
ਹਾਂਜੀ।
ਤੇ ਉਹ ਕਹਿ ਰਹੇ ਵੀ ਸਾਡੇ ਕੋਲ ਨਹੀਂ ਇੰਨਾ ਟਾਈਮ ਹੈਗਾ, ਕਿਉਂਕਿ ਚਲੋ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਟਾਈਮ ਦੀ ਕੀ ਪ੍ਰਾਈਸ, ਕਿੰਨੀ ਕੀਮਤ ਹੈ, ਵੀ ਸਾਡੇ ਕੋਲ ਤਾਂ ਆਹ ਚੀਜ਼ ਹੈ, ਲੈਣੀ ਆ ਲੈਣਾ, ਨਹੀਂ ਲੈਣੀ ਤੇਰੀ ਮਰਜ਼ੀ ਆ।
ਹਾਂਜੀ, ਦਿੱਲੀ ਪਰ। ਹਾਂਜੀ। ਠੀਕ ਹੈ।
ਸਰਟੀਫਿਕੇਟ ਮੈਂ ਸਰ ਤੁਸੀਂ ਇਹਨੂੰ ਕਹੀ ਜਾਂਦੇ ਹੋ ਐਡੇ ਵੱਡੇ ਵੱਡੀਆਂ ਕੰਪਨੀ ਦੀ ਸਰਟੀਫਿਕੇਸ਼ਨ ਕਰਾ ਰੱਖੀ ਹੈ ਤੇ ਲਿਵਿੰਗ ਵਰਡ ਇਹਦੇ ਵਿੱਚ ਹੈ ਨਹੀਂ ਕਿਤੇ, ਤੇ ਤੁਸੀਂ ਆਰਗੈਨਿਕ ਤੇ ਲਿਵਿੰਗ ਦੋਨਾਂ ਨੂੰ ਕਿਵੇਂ ਤੁਸੀਂ ਅਲੱਗ-ਅਲੱਗ ਸੋਚ ਸਕਦੇ ਹੋ?
ਹਾਂਜੀ। ਹਾਂਜੀ।
ਇਹ ਇੱਕੋ ਹੀ ਸਿੱਕੇ ਦੇ ਦੋ ਪਹਿਲੂ ਨੇ।
ਠੀਕ ਹੈ ਜੀ।
ਆਰਗੈਨਿਕ ਬਿਨਾਂ ਛੇੜਛਾੜ, ਜਿਵੇਂ ਆਪਾਂ ਇਹਦੇ ਵਿੱਚ ਵੀ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਸੋਸ਼ਲ ਮੀਡੀਆ ਆਰਗੈਨਿਕ ਸਬਸਕ੍ਰਾਈਬਰ ਨੇ ਜਾਂ ਆਰਗੈਨਿਕ ਫਾਲੋਅਰ ਨੇ, ਉਹਦਾ ਮਤਲਬ ਬਿਨਾਂ ਛੇੜਛਾੜ। ਸੋ ਜਦੋਂ ਤੁਸੀਂ ਬੀਜ ਨਾਲ ਛੇੜਖਾਨੀ ਕਰਤੀ, ਉਹਨੂੰ ਡੈਡ ਕਰਤਾ, ਤੇ ਉਹ ਤਾਂ ਫਿਰ ਆਰਗੈਨਿਕ ਰਹੀ ਨਹੀਂ ਕਿ ਤੁਸੀਂ ਉਹ ਕਾਗਜ਼ਾਂ ਦਾ ਤੇ ਉਹ ਇੰਨਾ ਉਹਨਾਂ ਕੋਲ ਥੱਬਾ ਹੁੰਦਾ ਸੀ ਫਾਈਲਾਂ ਦਾ, ਜਿਹੜੇ ਉਹ ਉਹਨਾਂ ਨੇ ਆਪਣੇ ਸੈਂਟਰ ਸਰਕਾਰਾਂ ਤੋਂ ਸਰਟੀਫਿਕੇਸ਼ਨ ਕਰਾਈ ਹੁੰਦੀ ਸੀ, ਪਰ ਰਿਐਲਿਟੀ ਦੇ ਵਿੱਚ ਉਹਦੇ ਕੁਝ ਨਹੀਂ ਹੁੰਦਾ ਸੀਗਾ।
ਜੀ।
ਤੇ ਚਲੋ ਮੇਰੇ ਨਾਲ ਹੋਈ, ਮੈਂ ਸਟੋਰ ਕਰਿਆ, ਚਲਾਇਆ। ਉਸ ਤੋਂ ਬਾਅਦ ਸਟੋਰ 'ਚ ਕੀ ਹੋਇਆ, ਮੈਨੂੰ ਚਲੋ ਲੋਕਾਂ ਨੂੰ ਆਪਣੇ ਪਤਾ ਇੰਨੀ ਉਹਦੀ ਪੇ ਨਹੀਂ ਕਰਦੇ ਹੈਗੇ ਲੋਕ, ਨੌਲੇਜ ਨਹੀਂ ਕੁਛ, ਮੇਰਾ ਸ਼ਹਿਰ ਛੋਟਾ ਸੀਗਾ।
ਹਾਂਜੀ।
ਸੋ ਮੈਂ ਦੇਖਿਆ ਵੀ ਉਧਰੋਂ ਲਾ ਕੇ ਚਲੋ ਮੈਨੂੰ ਥੋੜ੍ਹੀ ਜਿਹੀ ਆਪਣੇ ਘਰ ਦੇ ਵਿੱਚ ਅੱਕੇ ਪੈਸੇ ਬਣਨੋਂ ਹਟ ਗਏ ਤੇ ਦੇਖਿਆ ਵੀ ਇਹ ਤਾਂ ਬਹੁਤ ਵੱਡਾ ਲਾਸ ਹੋ ਗਿਆ, ਵੀ ਇਹਦਾ ਕੀ ਹੋਊਗਾ। ਸੋ ਫਿਰ ਮੈਂ ਉਹ ਚੀਜ਼ ਨੂੰ ਦੇਖਦੇ ਹੋਏ ਮੈਂ ਸਮਾਜ ਰਿਐਲਿਟੀ ਦੇਖੀ ਵੀ ਲੋਕਾਂ 'ਚ ਦਿੱਕਤ ਕਿਹੜੀ ਚੀਜ਼ ਦੀ ਹੈ, ਲੋਕ ਚਾਹੁੰਦੇ ਕੀ ਨੇ, ਵੀ ਪ੍ਰੋਬਲਮ ਕੀ ਹੈ। ਸਭ ਤੋਂ ਵੱਡੀ ਪ੍ਰੋਬਲਮ ਲੋਕਾਂ ਦੀ ਇਹ ਸੀਗੀ, ਉਹ ਕਹਿੰਦੇ ਵੀ ਜੇ ਤਾਂ ਤੂੰ ਸਾਡੀ ਬਿਮਾਰੀ ਦਾ ਹੱਲ ਕਰ ਦੇਂਗਾ, ਸਾਡੀ ਦਵਾਈਆਂ ਠੀਕ ਕਰ ਤੋਂ ਖਹਿੜਾ ਛੁਡਵਾ ਦੇਂਗਾ ਸਾਨੂੰ, ਸਾਡੀ ਬਾਡੀ ਨੂੰ ਠੀਕ ਕਰ ਦੇਂਗਾ, ਫਿਰ ਤਾਂ ਅਸੀਂ ਤੇਰੀ ਗੱਲ ਸੁਣ ਲਾਂਗੇ ਤੇ ਤੇਥੋਂ ਲੈ ਵੀ ਲਵਾਂਗੇ।
ਠੀਕ ਹੈ ਜੀ।
ਜੇ ਤੁਸੀਂ ਸਾਨੂੰ ਕਹੋ ਵੀ ਤੂੰ ਸ਼ੌਂਕੀਆ ਵਧੀਆ ਖਾ, ਜਿਵੇਂ ਅੱਜ ਕੱਲ੍ਹ ਆਪਾਂ ਲੋਕਾਂ ਨੂੰ ਵਧੀਆ ਖਾਓ ਹਰੇਕ, ਠੀਕ ਹੈ, ਹੁਣ 10 ਤੋਂ 2 ਬੰਦੇ ਖਾ ਲੈਣਗੇ, 8 ਬੰਦੇ ਨਹੀਂ ਖਾਣਗੇ ਸ਼ੌਂਕੀ ਵਧੀਆ।
ਹਾਂਜੀ। ਨਹੀਂ ਖਾਂਦੇ।
ਫਿਰ ਮੈਂ ਉਹ ਚੀਜ਼ ਨੂੰ ਦੇਖਦੇ ਹੋਏ ਫਿਰ ਮੈਂ ਉੱਥੇ ਜੂਸਿਸ ਲੱਗ ਗਿਆ ਬਣਾਉਣ।
ਅੱਛਾ।
ਬਹੁਤ ਪੁਰਾਣੇ ਬੰਦੇ ਜਿਹੜੇ ਵੀਡੀਓ ਦੇਖਦੇ ਹੋਣਗੇ, ਮੇਰੇ ਕੋਲ ਜੂਸ ਪੀਣ ਆਉਂਦੇ ਵੀ ਸੀਗੇ। ਉਹ 'ਚ ਕੀ ਹੁੰਦਾ ਸੀਗਾ, ਸਾਡੇ ਜਿਵੇਂ ਜੂਸਰ ਹੁੰਦਾ ਸੀ ਘਰੇ, ਕੁਛ ਮੇਰਾ ਬੇਟਾ ਬਿਮਾਰ ਹੋ ਗਿਆ, ਬੇਟੇ ਨੂੰ ਮੇਰੇ ਨੂੰ ਲਾ ਕੇ ਚਲੋ, ਉਹਨੂੰ ਅਲਰਜੀ ਸੀਗੀ, ਸਕਿਨ ਦੀ ਹੋ ਗਈ। ਉਹ ਅਲਰਜੀ ਦਾ ਕਾਰਨ ਕੀ ਸੀ? ਗਰਮੈਸ਼, ਗਰਮੀ। ਉਹ ਮੈਂ ਆਪਦੇ ਬੇਟੇ ਦਾ ਵੀ ਇਲਾਜ ਕਰਦਾ ਗਿਆ, ਉਹ ਜਿਹੜੇ ਮੈਂ ਜੂਸ ਆਪਦੇ ਬੇਟੇ ਨੂੰ ਪਿਲਾਉਂਦਾ ਸੀ, ਉਹ ਮੈਂ ਲੋਕਾਂ ਨੂੰ ਪਿਲਾਉਣ ਲੱਗ ਗਿਆ ਉੱਥੇ। ਉਹ ਚੀਜ਼ ਦੇ ਰਿਜ਼ਲਟ ਮੇਰੇ ਬੇਟੇ ਦੇ ਵੀ ਆਏ, ਕਿਉਂਕਿ ਇੰਨੀ ਕੁ ਜ਼ਿਆਦਾ ਉਹਦੇ ਅਲਰਜੀ ਸੀ, ਅਸੀਂ 3-4 ਲੱਖ ਰੁਪਏ ਆਪਦੇ ਬੇਟੇ ਤੇ ਖਰਾਬ ਕਰ ਚੁੱਕੇ ਸੀਗੇ। ਗਾਂਹ ਵੀ ਸਾਨੂੰ ਮਤਲਬ ਕਿ ਇੰਨਾ ਦਿਮਾਗ ਸਾਡਾ ਉੱਧਰੋਂ ਲਾਸ ਹੋ ਗਿਆ ਤੇ ਉੱਧਰੋਂ ਬੇਟੇ ਦੀ ਐਡੀ ਵੱਡੀ ਪ੍ਰੋਬਲਮ ਹੋ ਗਈ ਤੇ ਡਾਕਟਰਾਂ ਨੇ ਵੀ ਸਾਨੂੰ ਜਵਾਬ ਦੇ ਦਿੱਤਾ ਵੀ ਕਿਤੇ ਠੀਕ ਨਹੀਂ ਹੁੰਦਾ ਹੈਗਾ। ਫਿਰ ਅਸੀਂ ਘਰ ਦੇ ਵਿੱਚ ਹੀ ਇੱਕ ਤਰ੍ਹਾਂ ਦਾ ਉਹਨੂੰ ਐ ਲਾ ਕੇ ਚੱਲੋ, ਮੇਰਾ ਬੇਟਾ ਉਹ ਉਦੋਂ 2 ਸਾਲ ਦਾ ਸੀ, ਉਹਨੂੰ ਉਹ ਇੱਕ ਤਰ੍ਹਾਂ ਦਾ ਮੈਂ ਇੱਕ ਪ੍ਰਯੋਗ ਨਹੀਂ ਕਰਦੇ ਹੁੰਦੇ ਆਪਾਂ, ਤਜਰਬੇ ਕਰਦੇ ਨੇ, ਉਹ ਇੱਕ ਤਜਰਬੇ ਵਾਲੀ ਬਾਡੀ ਬਣਾ ਲਈ ਮੈਂ ਬੇਟਾ ਆਪਦਾ।
ਹਾਂਜੀ ਹਾਂਜੀ। ਅੱਛਾ, ਆਪਦੇ ਬੇਟੇ ਤੇ ਤਜਰਬੇ ਕਰਨ ਲੱਗੇ।
ਹਾਂ, ਤਾਂ ਮੇਰੀ ਮਜਬੂਰੀ ਹੋ ਗਈ।
ਹਾਂਜੀ।
ਮਜਬੂਰੀ ਕਿਉਂ ਹੋ ਗਈ? ਕਿਉਂਕਿ ਮੇਰੇ ਰਿਸ਼ਤੇਦਾਰ ਜਾਂ ਜਾਣਦੇ ਹੋਣਗੇ, ਉਹਨੂੰ ਬਹੁਤ ਜ਼ਿਆਦਾ ਅਲਰਜੀ ਸੀ ਸਕਿਨ ਦੀਆਂ, ਮੱਕੀ ਐ ਫੁੱਲ ਜਾਂਦਾ ਸੀ, ਐਗਜ਼ੀਮਾ ਸੀ ਉਹਨੂੰ ਬਹੁਤ ਹਾਈ ਲੈਵਲ ਦਾ, ਖਾ ਨਹੀਂ ਸਕਦਾ ਸੀ।
ਠੀਕ ਹੈ ਜੀ। ਅੱਛਾ ਜੀ।
2 ਮਹੀਨੇ ਨੂੰ ਲਗਾਤਾਰ ਲੈਟਰੀਆਂ ਲੱਗੀਆਂ ਹੋਈਆਂ ਸੀ ਲਗਾਤਾਰ, ਬਾਕੀ ਬਹੁਤ ਜ਼ਿਆਦਾ ਔਖੀ ਜ਼ਿੰਦਗੀ ਸਾਡੀ, ਬਹੁਤ ਜ਼ਿਆਦਾ।
ਅੱਛਾ, ਠੀਕ ਹੈ ਜੀ।
ਸੋ ਉਹਨੂੰ ਗਰਮੈਸ਼ ਸੀਗੀ, ਉਹਨੂੰ ਮੈਂ ਸਮਝਿਆ, ਉਹ ਗਰਮੈਸ਼ ਹੋਣ ਕਰਕੇ ਉਹ ਫਿਰ ਮੈਂ ਪ੍ਰੋਡਕਟ ਜਿਹੜਾ ਬਣਾਇਆ ਲੀਵਰ ਦਾ, ਜਿਵੇਂ ਇਹ ਹੈ, ਇਹ ਗਰਮੈਸ਼ ਦੇ ਉੱਤੇ ਫਿਰ ਮੈਂ ਉਹ ਕਰਿਆ, ਇਹ ਫਿਰ ਮੈਂ ਸਿੱਧਾ ਬਣਾਇਆ ਦੇ ਨਹੀਂ ਸਕਦੀ।
ਠੀਕ ਹੈ ਜੀ।
ਫਿਰ ਇਹਦਾ ਮੈਂ ਕੀ ਕਰਦਾ ਸੀ, ਇਹਦੇ ਵਿੱਚ ਜਿਵੇਂ ਸੋਡਾ ਹੋ ਗਿਆ, ਨਿੰਬੂ ਹੋ ਗਿਆ, ਠੀਕ ਹੈ, ਕੁਛ ਇਹਦੇ ਪਾਤੇ ਮੈਂ ਦੋ ਢੱਕਣ ਮੈਂ ਔਲ ਦਾ ਜੂਸ ਆਇਆ ਕੱਢ ਕੇ ਉਹਦੇ ਪਾਤੇ, ਅਜਵਾਇਨ, ਸੌਂਫ, ਜੀਰਾ, ਮੇਥੀ, ਜਿੰਨੇ ਵੀ ਆਪਣੀ ਰਸੋਈ ਦਾ ਸਮਾਨ ਹੁੰਦੇ ਸੀਗੇ ਉਹ ਵਿੱਚ ਪਾ ਕੇ ਨਾ ਮੈਂ ਇੱਕ ਗਲਾਸ ਬਣਾ ਦਿੰਦਾ ਸੀਗਾ 50 ਰੁਪਏ ਦਾ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਹਾਂਜੀ। ਅੱਛਾ ਜੀ।
ਉਹ ਜਦੋਂ ਲੋਕ ਪੀ ਕੇ ਚਲੇ ਜਾਂਦੇ ਸੀਗੇ, ਉਹ ਅਗਲੇ ਦਿਨ ਕਿਉਂ ਆਉਂਦੇ ਸੀ? ਉਹਨਾਂ ਦਾ ਪਿਸ਼ਾਬ ਖੁੱਲ ਕੇ ਆਉਂਦਾ ਸੀ ਰਾਤ ਨੂੰ।
ਅੱਛਾ ਜੀ। ਉਹਦੇ ਕਰ
ਉਹ ਤਾਂ ਆਉਂਦੇ ਸੀ ਮੇਰੇ ਕੋਲ ਅਗਲੇ ਦਿਨ ਵੀ ਯਾਰ ਰਾਤ ਸਾਡੇ ਪਿਸ਼ਾਬ ਬਹੁਤ ਖੁੱਲ ਕੇ ਆਇਆ। ਉਹ ਜਦੋਂ ਉਹਨਾਂ ਦਾ ਪਿਸ਼ਾਬ ਆਉਣ ਲੱਗ ਗਿਆ, ਚਲੋ ਮੈਨੂੰ ਇੱਕ ਨਾ ਜਿਵੇਂ ਕਹਿੰਦੇ ਡੁੱਬਦੇ ਨੂੰ ਇੱਕ ਤਿਨਕੇ ਦਾ ਸਹਾਰਾ ਕਾਫੀ ਹੁੰਦਾ, ਉਹ ਮੈਨੂੰ ਇੱਕ ਤਿਨਕਾ ਮਿਲ ਗਿਆ ਉੱਥੋਂ।
ਤਿਣਕੇ ਦਾ ਸਹਾਰਾ, ਹਾਂਜੀ।
ਉਹ ਫਿਰ ਉਹਨੇ ਮੇਰਾ ਬੇਟਾ ਵੀ ਠੀਕ ਕਰਿਆ,
ਮਤਲਬ ਵੀ ਸ਼ੁਰੂਆਤ ਪਹਿਲਾਂ ਤੁਸੀਂ ਆਪਦੇ ਬੇਟੇ ਤੋਂ ਕਰੀ, ਨਾਲੇ ਤੁਸੀਂ ਬੇਟਾ ਠੀਕ ਕਰਿਆ, ਨਾਲੇ ਬੇਟੇ ਤੇ ਵੀ ਇੰਨੇ ਰਿਸਕ ਦੇ ਵਿੱਚ ਸੀਗਾ ਬੇਟਾ ਵੀ ਲਗਾਤਾਰ 2 ਮਹੀਨਿਆਂ ਤੋਂ ਬਿਮਾਰ ਸੀਗਾ, ਉਹ ਤੇ ਤਜਰਬਾ ਵੀ ਕਰਿਆ, ਆਪਾਂ ਕਹਿ ਲਈਏ ਨਵੀਂ ਦਵਾਈ ਸੀਗੀ ਵੀ ਕੁਝ ਵੀ ਹੋ ਸਕਦਾ ਸੀਗਾ।
ਬੇਟਾ ਠੀਕ ਕਰਿਆ। ਜੂਸ ਲਾ ਲਓ, ਹਾਂ ਜੂਸ ਲਾ ਲਓ, ਬਸ ਥੋੜਾ ਜਿਹਾ ਡਰ ਸੀ।
ਹਾਂ, ਜੂਸ ਕਹਿ ਲਈਏ ਜਾਂ ਆਪਾਂ ਇਹ ਦਵਾਈ ਦੀ ਤਰ੍ਹਾਂ ਹੀ ਕਹਿ ਸਕਦੇ ਆਪਾਂ ਵੀ।
ਹਾਂ ਜੂਸ, ਹਾਂ ਦਵਾਈ ਕਹਿ ਸਕਦੇ ਹਾਂ, ਹਾਂਜੀ ਹਾਂ, ਹਾਂਜੀ ਬੇਟੇ ਤੇ, ਹਾਂ ਜੀ ਹਾਂ ਜੀ
ਹਾਂਜੀ, ਵੀ ਉਹ ਰਿਸਕ ਵੀ ਲੈਤਾ, ਉਹਦੇ ਬੇਟੇ ਤੇ ਵੀ ਰਿਸਕ ਲੈਤਾ, ਤਾਂ ਵੀ ਇਹ ਲੀਵਰ ਦਾ ਵੀ ਇਹ ਸਭ ਤੋਂ ਵੱਡਾ ਆਪਾਂ ਕਹਿ ਲਈਏ ਵੀ ਰਾਜਾ ਕਹਿ ਸਕਦੇ।
ਰਾਜਾ ਜੀ। ਇਹ ਪਤਾ ਕੀ ਦਿੱਕਤ ਹੈ ਬਾਈ, ਇਹ 'ਚ ਤਜਰਬੇ ਕਿਵੇਂ ਹੋ ਗਏ?
ਹਾਂਜੀ।
ਇਹ ਫਰੂਟਸ ਐਂਡ ਵੈਜੀਟੇਬਲ ਹੈ।
ਅੱਛਾ ਜੀ।
ਤੁਸੀਂ ਫਰੂਟ ਤੇ ਵੈਜੀਟੇਬਲ ਨਾਲ ਜਿੰਨਾ ਮਰਜ਼ੀ ਉਹ ਕਰੀ ਚੱਲੋ, ਉਹ ਤੁਹਾਡੇ ਲਈ ਸਭ ਤੋਂ ਬਾਡੀ ਦੇ ਕਰੀਬੀ ਚੀਜ਼ ਹੈ।
ਜੀ।
ਤੁਸੀਂ ਚਿਕਨ ਖਾ ਲਿਓ, ਕੁਝ ਵੀ ਖਾ ਲਿਓ।
ਹਾਂਜੀ।
ਹੁਣ ਸੈਲਡ ਕਿਉਂ ਕਹਿੰਦੇ ਨੇ? ਉਹ ਫਰੂਟਸ ਐਂਡ ਵੈਜੀਟੇਬਲ ਨੇ, ਬਾਡੀ ਅਡੈਪਟ ਕਰਦੀ ਹੈ। ਤੁਸੀਂ ਵੱਧ ਖਾ, ਜਿਵੇਂ ਹੁਣ ਕੇਲੇ ਨੇ, ਤੋਂ ਵੱਧ ਖਾ ਲਓ, ਘੱਟ ਖਾ ਲਓ, ਕੋਈ ਨੁਕਸਾਨ ਨਹੀਂ ਹੈਗਾ।
ਹਾਂਜੀ।
ਪਰ ਕੋਈ ਆਯੁਰਵੈਦਿਕ ਚੀਜ਼ ਤੁਸੀਂ ਵੱਧ ਖਾ ਲਓ, ਨੁਕਸਾਨ ਹੋ ਜਾਊਗਾ।
ਨੁਕਸਾਨ ਨਹੀਂ।
ਆਲੂ ਬੁਖਾਰਾ, ਇਮਲੀ, ਕੋਈ ਵੀ ਜ਼ਿਆਦਾ ਖਾ ਲਓ। ਸੋ ਮੈਂ ਆਪਦਾ ਸੋਚਿਆ ਵੀ ਮੈਂ ਆਪਣੀ ਲਾਈਨ ਨੂੰ ਫਰੂਟਸ ਐਂਡ ਵੈਜੀਟੇਬਲ 'ਚ ਲੈ ਕੇ ਜਾਣਾ ਹੈ, ਪਰ ਉਹਨੇ ਕੰਮ ਇਹੋ ਜਿਹੇ ਤਰੀਕੇ ਨਾਲ ਕਰੇ ਕਿ ਉਹ ਵੱਡੀਆਂ ਤੋਂ ਵੱਡੀਆਂ ਪੀਜੀਆਈ ਦੀਆਂ ਬਿਮਾਰੀਆਂ ਉਹਨਾਂ ਨੂੰ ਮਾਤ ਪਾਵੇ। ਉਹ ਚੀਜ਼ ਉਹ ਕਿਵੇਂ ਪਾਊਗੀ? ਇੱਕ ਤਾਂ ਮੈਨੂੰ ਸਭ ਤੋਂ ਵੱਡਾ ਪਲੱਸ ਪੁਆਇੰਟ ਕੀ ਮਿਲ ਗਿਆ ਵੀ ਜਿਹੜੀ ਮੇਰੀ ਬਾਡੀ ਆਪਣੀ, ਹਰੇਕ ਦੁਨੀਆ 'ਚ 800 ਕਰੋੜ ਬੰਦਾ, ਜਿਹੜਾ ਲੀਵਰ ਹੈ ਇਹ ਕੁਦਰਤ ਦਾ ਕ੍ਰਿਸ਼ਮਾ ਹੈ, ਕੁਦਰਤ ਦੀ ਜਾਇਦਾਦ, ਕੁਦਰਤ ਦੀ ਪ੍ਰਾਪਰਟੀ ਹੈ।
ਅੱਛਾ ਜੀ।
ਇਹ ਕੁਦਰਤੀ ਚੀਜ਼ਾਂ ਨੂੰ ਖਿੱਚ ਲੈਂਦਾ ਹੈ, ਬਲਕਿ ਖਿੱਚ ਕੇ ਆਪਦੀ ਭਾਸ਼ਾ 'ਚ ਤੋੜ ਲੈਂਦਾ ਹੈ, ਤੋੜ ਕੇ ਉਹ ਚੀਜ਼ ਨੂੰ ਉੱਥੇ ਪਹੁੰਚਾ ਦੂਗਾ ਜਿੱਥੇ ਉਹਦੀ ਜ਼ਰੂਰਤ ਹੈ।
ਖਿੱਚ ਲੈਂਦਾ। ਅੱਛਾ ਜੀ।
ਇਹ ਬਹੁਤ ਵੱਡਾ। ਹੁਣ ਤੁਸੀਂ ਇਹ ਲਿਵਿੰਗ ਚੀਜ਼ ਖਾ ਲਈ, ਕੋਈ ਵੀ ਕੈਲਸ਼ੀਅਮ ਖਾ ਲਿਆ, ਹੁਣ ਕੈਲਸ਼ੀਅਮ ਦੀ ਤੁਹਾਡੇ ਦੰਦਾਂ 'ਚ, ਤੁਹਾਡੇ ਹੱਡਾਂ 'ਚ ਹੈ, ਖਾਓ, ਖਾਣ ਤੋਂ ਬਾਅਦ ਲੀਵਰ ਨੂੰ ਪੜ੍ਹ ਲੂਗਾ ਵੀ ਇਹ ਬਦਾਮ ਜਾਂ ਅਖਰੋਟ ਦਾ ਕੈਲਸ਼ੀਅਮ ਹੈ ਜਾਂ ਮਿਲਟ ਦਾ, ਉਹਨੂੰ ਖਿੱਚੂਗਾ, ਉਹਨੂੰ ਸਮਝ ਜੂਗਾ, ਆਪਦੀ ਭਾਸ਼ਾ ਅਮੀਨੋ ਐਸਿਡ 'ਚ ਤੋੜ ਦੂਗਾ, ਉਹਨੂੰ ਉਹਦੀ ਦੰਦਾਂ 'ਚ ਪਹੁੰਚਾ ਦੂਗਾ, ਹੱਡਾਂ 'ਚ ਪਹੁੰਚਾ ਦੂਗਾ।
ਹਾਂਜੀ। ਠੀਕ ਹੈ ਜੀ।
ਹੁਣ ਲਿਵਿੰਗ ਚੀਜ਼ ਦਾ ਫਾਇਦਾ ਕੀ ਹੋਇਆ? ਦੇਖੋ, ਤੁਹਾਡੇ ਹੱਡਾਂ ਨੂੰ ਤਾਕਤ ਮਿਲ ਗਈ ਲਿਵਿੰਗ ਨਾਲ, ਤੁਹਾਡੇ ਦੰਦਾਂ 'ਚ ਚੀਜ਼ ਪਹੁੰਚ ਗਈ ਉੱਥੇ।
ਹੱਡਾਂ ਨੂੰ ਤਾਕਤ ਮਿਲ ਗਈ। ਜੀ।
ਸਭ ਤੋਂ ਵੱਡਾ ਫਾਇਦਾ ਕੀ ਹੋਇਆ? ਤੁਹਾਡਾ ਪੇਟ ਖਾਲੀ ਹੋ ਗਿਆ।
ਹਾਂਜੀ।
ਜਿਹੜੇ ਪਰਪਸ ਲਈ ਤੁਸੀਂ ਕੈਲਸ਼ੀਅਮ ਖਾਧਾ ਸੀ, ਉੱਥੇ ਪਹੁੰਚ ਗਿਆ। ਕਿਉਂ? ਕਿਉਂਕਿ ਲੀਵਰ ਨੂੰ ਆਪਦੀ ਭਾਸ਼ਾ ਸਮਝ ਆਉਂਦੀ ਹੈ।
ਠੀਕ ਹੈ ਜੀ।
ਜੇ ਕੋਈ ਹੋਰ ਭਾਸ਼ਾ 'ਚ ਗੱਲ ਕਰਾਂਗੇ, ਨਹੀਂ ਸਮਝ ਆਉਂਦੀ। ਪਰ ਡੈੱਡ ਚੀਜ਼ ਹੈ, ਹੁਣ ਡੈੱਡ ਕੈਲਸ਼ੀਅਮ ਹੈ, ਉਹਨੂੰ ਸਮਝਦਾ ਨਹੀਂ ਲੀਵਰ।
ਅੱਛਾ ਜੀ।
ਉਹ ਹੁਣ WHO the report ਵੀ ਆਈ ਸੀ, ਉਹ ਕਹਿੰਦੇ ਹਾਰਟ ਅਟੈਕ 50%। ਮੈਂ ਤੁਹਾਨੂੰ ਰਿਐਲਿਟੀ ਬੋਲ ਰਿਹਾ, ਰਿਪੋਰਟ ਕੱਢ ਲਿਓ ਤੁਸੀਂ।
ਹਾਂਜੀ।
ਇਹ 50% ਓਵਰਡੋਜ਼ ਕੈਲਸ਼ੀਅਮ, ਡੈੱਡ ਕੈਲਸ਼ੀਅਮ ਗੋਲੀਆਂ ਖਾ ਰਹੇ ਨੇ।
ਡੈਡ। ਠੀਕ ਹੈ ਜੀ।
ਉਹਨੂੰ ਲੀਵਰ ਪੜਦਾ ਨਹੀਂ, ਸਮਝਦਾ ਨਹੀਂ, ਉਹਨੂੰ ਖੂਨ 'ਚ ਡੇਗ ਦਿੰਦਾ ਉਹ।
ਠੀਕ ਹੈ ਜੀ। ਤੇ ਬਾਈ,
ਖੂਨ 'ਚ ਜੰਮ ਕੇ ਉਹ ਬਲੌਕੇਜ ਕਰ ਦਿੰਦਾ, ਬਲੌਕੇਜ ਕਰਕੇ ਅਟੈਕ ਆਉਂਦਾ, ਉਹਦੇ ਨਾਲ ਸਭ ਤੋਂ ਵੱਡਾ ਨੁਕਸਾਨ ਹੁੰਦਾ ਉਹਦਾ।
ਠੀਕ ਹੈ ਜੀ। ਤੇ ਬਾਈ ਜੇ ਆਪਾਂ ਗੱਲਬਾਤ ਕਰੀਏ, ਆਪਾਂ ਲੀਵਰ ਡੀਟੌਕਸ ਜਿਹੜਾ ਜੂਸ ਆਪਣਾ, ਤੇ ਆਪਾਂ ਇਹਦੇ ਬੈਨੀਫਿਟ ਦੀ ਗੱਲਬਾਤ ਕਰੀਏ ਤਾਂ ਇਹਦੇ ਬੈਨੀਫਿਟ ਕੀ ਨੇ?
ਹਾਂਜੀ ਹਾਂ
ਵੀ ਇਹ ਜਿਵੇਂ ਆਪਾਂ ਅੱਜ ਕੱਲ੍ਹ ਹਰੇਕ ਹੀ ਅਲਕੋਹਲ ਪੀਂਦਾ, ਸ਼ਾਮ ਨੂੰ ਡਰਿੰਕ ਕਰਦਾ ਬੰਦਾ, ਉਹਨਾਂ ਦੇ ਲੀਵਰ ਖਰਾਬ ਨੇ, ਜਾਂ ਹੋਰ ਵੀ ਆਪਾਂ ਕਹਿ ਦਈਏ ਦਵਾਈਆਂ ਖਾ ਖਾ ਕੇ ਲੀਵਰ ਨੇ ਜਿਹੜੇ ਵੀ ਉਹਨਾਂ ਦੇ ਜਮਾ ਖਤਮ ਹੋਏ ਪਏ ਨੇ, ਵੀ ਜਾਂ ਵੈਸੇ ਕੋਈ ਕਿਸੇ ਕਾਰਨ ਕਰਕੇ ਲੀਵਰ, ਵੀ ਇਹਦੇ ਬੈਨੀਫਿਟ ਕੀ ਕੀ ਨੇ, ਆਪਾਂ ਵੀ ਬੈਨੀਫਿਟਾਂ ਦੀ ਗੱਲ ਕਰੀਏ।
ਹਾਂਜੀ ਹਾਂਜੀ ਹਾਂ। ਇਹ ਮੈਂ ਨਾ ਤੁਹਾਨੂੰ ਬਾਈ ਬੈਨੀਫਿਟ ਇਹਦੇ ਮੈਂ ਰੂਟ ਕਾਜ਼ ਦੱਸ ਰਿਹਾ ਤੁਹਾਨੂੰ, ਜੜਾਂ ਦੱਸ ਰਿਹਾ।
ਹਾਂਜੀ। ਅੱਛਾ ਜੀ।
ਜਿਹੜਾ ਬੰਦਾ ਵੀ ਹੁਣ ਦਾਰੂ ਪੀਂਦਾ, ਕੋਈ ਪੀਂਦਾ, ਉਹਦੇ ਨਾਲ ਪੇਟ ਦੇ ਵਿੱਚ ਪਿੱਤ ਵੱਧ ਜਾਂਦੀ ਹੈ, ਬਾਤ ਪਿੱਤ ਕਫ, ਗਰਮੈਸ਼ ਵੱਧ ਜਾਂਦੀ ਹੈ, ਗਰਮੀ ਵੱਧ ਜਾਂਦੀ ਹੈ।
ਹਾਂਜੀ। ਅੱਛਾ ਜੀ। ਬਾਤ ਗਰਮੈਸ਼ ਜੀ। ਠੀਕ ਹੈ ਜੀ।
ਜੇ ਤੁਸੀਂ ਇੱਕ ਵਾਰ ਤੇ ਫੋਕਸ ਕਰ ਲਓਗੇ ਨਾ ਇਹਨੂੰ, ਪੁਰਾਣੇ ਬਜ਼ੁਰਗ ਆਪਣੇ ਕਹਿ ਜਾਂਦੇ ਸੀ, ਹੁਣ ਸਾਡੇ ਪੂਰੇ ਪੁਰਾਣੇ ਬਜ਼ੁਰਗ ਨੇ, ਉਹ ਕਹਿੰਦੇ ਵੀ ਤੇਰੇ ਗਰਮੀ ਭਰ ਗਈ ਤੇਰੇ ਮੈਦੇ 'ਚ।
ਹਾਂਜੀ।
ਉਹ ਭਰਦੀ ਹੈ ਇਕੱਲੀ, ਭਰ ਗਈ।
ਅੱਛਾ ਜੀ।
ਹੁਣ ਜਦੋਂ ਭਰ ਗਈ, ਲੀਵਰ ਆਪਦੇ ਐਂਜ਼ਾਈਮਸ ਨਹੀਂ ਕੱਢਦਾ, ਕੱਢਦਾ ਨਹੀਂ, ਤਾਂ ਉਹ ਜਿਹੜਾ ਤੁਸੀਂ ਖਾਣਾ ਖਾਧਾ ਉਹ ਹਜਮ ਨਹੀਂ ਹੁੰਦਾ, ਉਹ ਸੜ ਗਿਆ।
ਠੀਕ ਹੈ ਜੀ।
ਹਜਮ ਕਿਹਨੂੰ ਕਹਿੰਦੇ ਨੇ? ਰੋਟੀ ਖਾਧੀ, 1.5 ਘੰਟੇ ਢਿੱਡ ਖਾਲੀ, ਜਿਹੜੀ ਤਾਕਤ ਜਿਹੜੇ ਬੋਡੀ ਪਾਰਟਸ ਨੂੰ ਪਹੁੰਚ ਗਈ। ਹੁਣ ਸੜਿਆ ਹੋਇਆ ਕਿਹਨੂੰ ਕਹਿੰਦੇ? ਰੋਟੀ ਖਾਧੀ, 4 ਘੰਟੇ ਉਹ ਪਿਆ, ਉਹ ਕਿਉਂ ਪਿਆ? ਲੀਵਰ ਨੇ ਆਪਦੇ ਐਂਜ਼ਾਈਮਸ ਨਹੀਂ ਕੱਢੇ। ਕਿਉਂ ਨਹੀਂ ਕੱਢੇ? ਉਹ ਉੱਥੇ ਗਰਮੀ ਹੈ। ਉਹ ਇਹਨੇ ਕੀ ਕਰਨਾ?
ਠੀਕ ਹੈ ਜੀ।
ਇਹ ਤੁਸੀਂ ਲਓਗੇ, ਇਹਨੇ ਤੁਹਾਡੀ ਗਰਮੀ ਬਾਹਰ ਕੱਢ ਦੇਣੀ ਹੈ, ਪਰ ਕੱਢਣੀ ਨੈਚੁਰਲ ਤਰੀਕੇ ਨਾਲ।
ਠੀਕ ਹੈ ਜੀ।
ਇਹ ਕੋਈ ਐ ਸਾਇੰਸ ਨਹੀਂ ਹੈਗਾ ਵੀ ਤੁਸੀਂ ਲੈ ਲਈ, ਤੁਹਾਨੂੰ 2 ਘੰਟੇ 'ਚ ਹੀ ਤਾਕਤ ਦੇ ਦੂਗਾ ਇਹ।
ਨੈਚੁਰਲ ਤਰੀਕੇ। ਅੱਛਾ ਜੀ।
ਠੀਕ ਹੈ, ਇਹਨੇ 3-4 ਦਿਨ 'ਚ ਹੌਲੀ ਹੌਲੀ, ਜੂਸ ਹੈ ਇਹਦਾ ਸਾਈਡ ਇਫੈਕਟ ਕੋਈ ਹੈ ਨਹੀਂ।
ਜੂਸ।
ਨੈਚੁਰਲੀ ਲਓ, ਵਰਤੋ, 4-5 ਦਿਨ 'ਚ ਇਹਨੇ ਕੀ ਕਰਨਾ, ਹੌਲੀ ਹੌਲੀ ਤੁਹਾਡੀ ਜਿਵੇਂ 10% ਅੱਜ ਕੱਢਤੀ, 20 ਅੱਜ ਕੱਢਤੀ, 30 ਐ ਤਾਂ ਕੋਈ ਕੈਮੀਕਲ ਪਾ ਦੂੰ, ਇੱਕ ਦਿਨ 'ਚ ਕੱਢ ਦੂਗਾ ਉਹਦਾ, ਉਹ ਫਿਰ ਅਗਲੇ ਦਿਨ ਤੁਹਾਨੂੰ ਨੁਕਸਾਨ ਕਰ ਦੂਗਾ।
ਇੱਕ ਦਿਨ ਚ ਕੱਢ ਦੂਗਾ।
ਦੂਜੀ ਗੱਲ, ਜਿੰਨੇ ਵੀ ਮੈਨ ਮੇਡ ਪ੍ਰੋਡਕਟ ਨੇ, ਇਨਸਾਨ, ਨਾਸਾ, ਵਿਗਿਆਨ, ਅਮਰੀਕਾ, ਕੈਨੇਡਾ, ਇਨਸਾਨ ਸਿਰਫ ਗਰਮ ਤਸੀਰ ਦੀ ਚੀਜ਼ ਬਣਾ ਸਕਦਾ, ਠੰਡੀ ਨਹੀਂ ਬਣਾ ਸਕਦਾ।
ਅੱਛਾ ਜੀ।
ਇਹਦੇ ਫਨੋਮੀਨਾ ਤੇ ਕੀ ਕੰਮ ਕਰਦਾ ਹੈ ਇਹ ਆਲੂ ਬੁਖਾਰਾ ਨੈਚੁਰਲੀ ਤਸੀਰ ਉਹ ਦੇਸੀ ਦੀ ਠੰਡੀ ਹੁੰਦੀ ਹੈ, ਉਹ ਗਰਮੀ ਨੂੰ ਕੱਟ ਦਿੰਦਾ ਹੈ।
ਹਾਂਜੀ।
ਕਿਤੇ ਵੀ ਤੁਸੀਂ ਨੂੰ ਗਰਮੀ ਲੱਗੂ ਨਾ, ਤੁਸੀਂ ਏਸੀ ਕੋਲ ਜਾਓਗੇ। ਜਦੋਂ ਤੁਹਾਨੂੰ ਗਰਮੀ ਠੰਡ ਲੱਗੂਗੀ ਤਾਂ ਤੁਸੀਂ ਗਰਮੀ ਕੋਲ ਜਾਓਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਨੈਚੁਰਲੀ ਦੇਖ, ਸਮਝ ਗਏ ਤੁਸੀਂ ਗੱਲ? ਬਿਲਕੁਲ। ਕਿੰਨਾ ਸਿੰਪਲ ਫਨੋਮੀਨਾ ਦੇਖੋ ਕਿੰਨੇ।
ਹਾਂਜੀ ਹਾਂਜੀ। ਹਾਂਜੀ।
ਇਹਨੇ ਕੀ ਕਰਨਾ ਹੈ? ਹੁਣ ਬਹੁਤ ਬੰਦੇ ਕਹਿੰਦੇ ਸਾਡੇ ਫਾਰਾ ਆ ਗਿਆ, ਇਹ ਫਾਰੇ ਨੂੰ ਖਤਮ ਕਰਦਾ।
ਫਾਰਾ ਜੀ।
ਫਾਰਾ ਕੀ ਹੋ ਗਿਆ? ਤੁਸੀਂ ਜਿਹੜਾ ਤੁਹਾਡਾ ਤੁਸੀਂ ਖਾਧਾ, ਗਰਮੈਸ਼ ਹੋ ਰਹੀ ਹੈ ਤੁਹਾਨੂੰ, ਤੁਸੀਂ ਉਹਦੇ ਵਿੱਚ ਖਾਣਾ ਡਿੱਗਤਾ, ਉਹ ਵੀ ਕੈਮੀਕਲੀ ਡਿੱਗਤਾ, ਉਹਨੇ ਹੋਰ ਗਰਮੈਸ਼ ਕਰਤੀ। ਉਹ ਕੀ ਕਰਦਾ? ਤੁਸੀਂ ਕਿਤੇ ਗੈਸ ਤੇ ਪਾਣੀ ਨੂੰ ਉਬਾਲਿਓ, ਭਾਫ ਬਣ ਜੂਗੀ ਉਹਦੀ।
ਭਾਫ ਬਣ ਜੂ ਜੀ।
ਕਿਉਂ ਬਣੂਗੀ? ਕਿਉਂਕਿ ਅੱਗ ਮਿਲ ਗਈ ਉਹਨੂੰ।
ਠੀਕ ਹੈ ਜੀ।
ਹੁਣ ਜਿਹੜਾ ਤੁਸੀਂ ਖਾਣਾ ਖਾਧਾ ਪਹਿਲੀ ਰਾਤ ਦੀ ਗਰਮਾਇਸ਼ ਦੀ ਦਾਰੂ ਕਰਕੇ, ਤੁਸੀਂ ਹੋਰ ਉਹ ਫੁੱਲ ਗਿਆ, ਫੁੱਲ ਕੇ ਉਹਦੀ ਗੈਸ ਬਣ ਗਈ, ਗੈਸ ਬਣ ਕੇ ਉਹ ਫੁੱਲ ਗਿਆ, ਫਾਰਾ ਆ ਗਿਆ। ਹੁਣ ਕੀ ਹੈ, ਹੁਣ ਜਿਵੇਂ ਬੱਦਲ ਨੇ, ਪਹਾੜਾਂ 'ਚ ਮੀਂਹ ਪੈਂਦਾ, ਕਿਉਂ ਜ਼ਿਆਦਾ ਪੈਂਦਾ? ਹੁਣ ਆਪਣੇ ਬੱਦਲ ਚੱਲਦੇ ਨੇ ਪਹਾੜਾਂ, ਜਦੋਂ ਮੌਨਸੂਨ ਪਾਉਣ ਆਉਂਦੀਆਂ ਨੇ। ਹੁਣ ਪੰਜਾਬ ਦੇ ਵਿੱਚ ਜਦੋਂ ਲੋਕ ਯੂਜ਼ ਕਰ ਲੈਂਦੇ ਨੇ ਯੂਰੀਆ ਜ਼ਿਆਦਾ, ਉਹ ਜਿਹੜੀ ਭਾਫ ਹੈ ਉਹ ਤੁਪਕਾ ਨਹੀਂ ਬਣਦੀ, ਕਿਉਂਕਿ ਉਰੇ ਠੰਡ ਨਹੀਂ ਮਿਲਦੀ ਪੰਜਾਬ 'ਚ, ਹਿਮਾਚਲ 'ਚ ਜ਼ਿਆਦਾ ਮਿਲ ਜਾਂਦੀ।
ਠੀਕ ਹੈ ਜੀ।
ਇਹਨੇ ਉਹੀ ਕਰਨਾ, ਇਹਨੇ ਕੀ ਕਰਨਾ, ਤੁਹਾਡੀ ਜਿਹੜੀ ਭਾਫ ਹੈ, ਫਾਰ ਹੈ, ਉਹਨੂੰ ਤੁਪਕਾ ਬਣਾ ਕੇ ਪਿਸ਼ਾਬ ਰਾਹੀਂ ਬਾਹਰ ਕੱਢ ਦੇਣਾ।
ਅੱਛਾ ਜੀ। ਜੀ।
ਕੱਢੂ ਕਿਵੇਂ? ਜਿਵੇਂ ਤੁਸੀਂ ਦਾਰੂ ਕੱਢਣ ਵਾਲੇ ਬਹੁਤ ਬੰਦੇ ਮੇਰੇ ਵੀਰ ਭਾਈ ਸਮਝ ਜਾਣਗੇ, ਤੁਸੀਂ ਤਾਂਸਲੇ 'ਚ ਪਾਣੀ ਬਦਲਦੇ ਹੋ, ਠੰਡਾ ਪਾਉਂਦੇ ਹੋ, ਕਿਉਂ ਪਾਉਂਦੇ ਹੋ?
ਹਾਂਜੀ। ਠੀਕ ਹੈ ਜੀ।
ਵੀ ਜਿਹੜੀ ਉਹ ਭਾਫ ਬਣ ਗਈ ਉਹ ਗੈਸ ਰਾਹੀਂ ਬਾਹਰ ਨਿਕਲ ਜੀ।
ਠੀਕ ਹੈ ਜੀ।
ਉਹ ਇਹ ਤੁਸੀਂ ਇਹ ਮੈਂ ਪ੍ਰੋਡਕਟ ਤੋਂ ਤੁਹਾਨੂੰ ਦੱਸਤਾ, ਸਮਝ ਆ ਗਈ, ਪਰ ਇਹਦੀ ਤੁਹਾਨੂੰ ਮੈਂ ਜੜ੍ਹਾਂ ਦੱਸਤੀਆਂ ਵੀ ਇਹ ਅੰਦਰੋਂ ਸਿਸਟਮ ਦੇ ਵਿੱਚ ਵੜ ਕੇ ਕਿਵੇਂ ਕੰਮ ਕਰਦਾ।
ਹਾਂਜੀ।
ਨੈਚੁਰਲ ਚੀਜ਼ਾਂ ਨੂੰ ਇਹ ਭਾਫ ਪਿਸ਼ਾਬ ਰਾਹੀਂ ਬਾਹਰ ਕੱਢ ਦਿੰਦਾ ਔਰ ਨੈਚੁਰਲੀ ਇਹਨੇ ਕੰਮ ਕਰਨਾ। ਬਾਕੀ ਤੁਹਾਡਾ ਪੇਟ ਹੌਲਾ ਹੋ ਜਾਊਗਾ, ਸੰਘ ਵਰਗਾ ਹੋ ਜਾਊਗਾ। ਲੀਵਰ ਨੂੰ ਕਿਵੇਂ ਤਾਕਤ ਮਿਲੂਗੀ? ਉਹਨੂੰ ਜਿੰਨਾ ਟੈਂਪਰੇਚਰ ਚਾਹੀਦਾ, ਕਿਉਂਕਿ ਟੈਂਪਰੇਚਰ ਵਰਡ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮੀਅਤ ਰੱਖਦਾ।
ਹਾਂਜੀ।
ਬਹੁਤ ਬੰਦੇ ਮੇਰੇ ਵੀਰ ਭਾਈ ਖੇਤੀ ਕਰਦੇ ਹੋਣਗੇ, ਸੋਡਾ ਜਦੋਂ ਫਸਲ ਦਾ ਬੂਰ ਪੈ ਗਿਆ, ਜੇ ਉਹਨੂੰ ਟੈਂਪਰੇਚਰ 2 ਡਿਗਰੀ ਵੱਧ ਮਿਲ ਗਿਆ ਤਾਂ ਤੁਹਾਡਾ ਝਾੜ ਘੱਟ ਜਾਊਗਾ, 2 ਡਿਗਰੀ ਘੱਟ ਮਿਲ ਗਿਆ ਤਾਂ ਉਹਦਾ ਝਾੜ ਘੱਟ ਜੂ।
ਹਾਂਜੀ। ਬਿਲਕੁਲ।
ਟੈਂਪਰੇਚਰ ਦਾ ਤੁਹਾਡੀ ਬਾਡੀ ਹੈ 98 ਤੇ ਸਹੀ ਕੰਮ ਕਰਦੀ ਹੈ, 1 ਡਿਗਰੀ ਵੱਧ ਗਿਆ 99 ਹੋ ਗਿਆ, ਖੜ ਗਈ ਬਾਡੀ।
ਖੜ ਗਈ ਜੀ।
ਦੇਖੋ ਹੱਡ ਭੰਨਣੀ ਹੋ ਗਈ, ਕਿਉਂ ਹੋ ਗਈ ਤੁਹਾਨੂੰ?
ਹਾਂਜੀ।
ਸੋ ਉਹ ਚੀਜ਼ ਨੂੰ ਦੇਖਦੇ ਹੋਏ ਅਸੀਂ ਤਾਂ ਹੀ ਉਹ ਮੈਂ ਹੰਡਿਆ ਜਦੋਂ ਉਹ ਉੱਥੋਂ ਸਮਾਨ ਲੈ, ਉਹਦਾ ਲਾਸ ਹੋਇਆ, ਉਹ ਲਾਸ ਦਾ ਰਿਕਵਰ ਕਰਨ ਲਈ ਸਾਡੇ ਘਰੇ ਸਾਡਾ ਜ਼ਮੀਨ ਵੇਚਣ ਦੇ ਹਾਲਾਤ ਆ ਗਏ ਸੀਗੇ, ਉਧਰੋਂ ਮੁੰਡੇ ਦੇ ਉਧਰੋਂ ਮੈਂ ਵਿਆਹ ਕਰਿਆ ਸੀਗਾ।
ਠੀਕ ਹੈ ਜੀ। ਅੱਛਾ ਜੀ।
ਸੋ ਉਹ ਤਜਰਬੇ ਚੋਂ ਚੀਜ਼ਾਂ ਨਿਕਲਦੀਆਂ ਨੇ, ਜਦੋਂ ਕਹਿੰਦੇ ਉਹ ਅਸਲ ਹੰਡ ਕੇ ਨਿਕਲਦੀਆਂ ਨੇ। ਸੋ ਉਹ ਫਿਰ ਮੈਨੂੰ ਰਾਅ ਮਟੀਰੀਅਲ ਦਿੱਕਤ ਆਉਂਦੀ ਸੀ। ਫਿਰ ਮੈਂ ਆਪਣੇ ਪੰਜਾਬ ਦੇ ਵੀਰ ਭਾਈ ਜਿਹੜੇ ਦੇਸੀ ਆਲੂ ਬੁਖਾਰੇ ਕਰਦੇ ਸੀ, ਉਹਨਾਂ ਨਾਲ ਕੰਟੈਕਟ ਕਰੇ, ਉਹ ਉਹਨਾਂ ਨੂੰ ਕੀ ਸਹਾਰਾ ਮਿਲ ਗਿਆ।
ਠੀਕ ਹੈ।
ਉਹ ਕਹਿੰਦੇ ਯਾਰ ਸਾਡਾ ਲੋਕ ਮਜ਼ਾਕ ਉਡਾਉਂਦੇ ਨੇ, ਸਾਨੂੰ 8-8 ਸਾਲ ਦੇਸੀ ਆਲੂ ਬੁਖਾਰਾ 8 ਸਾਲ 'ਚ ਫਲ ਦਿੰਦਾ, ਹਾਈਬ੍ਰਿਡ ਛੇਤੀ ਦੇ ਦਿੰਦਾ।
ਹਾਂਜੀ।
ਸੋ ਉਹਨਾਂ ਨੂੰ ਕੀ ਸਹਾਰਾ ਹੋਗਾ, ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਤੂੰ ਤੁਹਾਡੇ ਖੇਤ 'ਚ ਸੋਨਾ ਖੜਿਆ, ਮੈਂ ਇਹਦਾ ਮੁੱਲ ਪਾਊਂਗਾ ਤੇ ਮੈਨੂੰ ਦਿਓ। ਹੁਣ ਉਹ ਕੋਟਕਪੂਰੇ ਆ ਬੰਦਾ, ਮੋਰਿੰਡੇ ਸਾਈਡ ਨੇ, ਗੁਰਦਾਸਪੁਰ ਸਾਈਡ, ਫਿਰ ਉਹਨਾਂ ਤੋਂ ਮੈਂ ਕਰਕੇ ਸੋਰਸ ਉਸ ਮਸ਼ੀਨਾਂ ਦੀ ਪਾਇਓ ਫੋਟੋ ਦੇਖਿਓ, ਫਿਰ ਉਹਦੇ ਪ੍ਰੋਸੈਸ ਕਰਕੇ ਇਹਨੂੰ ਬਜਟ 'ਚ ਲਿਆਂਦਾ।
ਹਾਂਜੀ।
ਬਹੁਤ ਲੋਕ ਪੰਸਾਰੀ ਤੋਂ ਵੀ ਲੈ ਕੇ ਖਾਂਦੇ ਨੇ ਸਵੇਰੇ ਆਲੂ ਬੁਖਾਰਾ, ਮਿਸ਼ਰੀ ਇਮਲੀ ਲੈਂਦੇ ਨੇ, ਠੀਕ ਆ। ਉਹ ਤੁਹਾਨੂੰ 400, 500, 600 ਰੁਪਏ ਕਿਲੋ ਮਿਲਦਾ ਦੇਸੀ ਆਲੂ ਬੁਖਾਰਾ। ਸੋ ਮੈਂ ਇਹਨੂੰ ਵੈਲਿਊ ਫੋਰ ਮਨੀ ਲਿਆਂਦਾ ਵੀ ਉਹਨੂੰ 1200 ਰੁਪਏ ਤੱਕ ਪਊਗਾ, ਇਹ ਤੁਹਾਨੂੰ 500 ਰੁਪਏ ਪਊਗਾ, ਵੀ ਆਮ ਬੰਦੇ ਨੂੰ ਤਕਲੀਫ ਨਾ ਹੋਵੇ।
ਠੀਕ ਹੈ ਜੀ। ਅੱਛਾ ਜੀ। ਤੇ ਬਈ ਇਹ ਸੀ ਆਪਣਾ ਲੀਵਰ ਡੀਟੌਕਸ, ਜਿਹੜਾ ਆਪਾਂ ਲੀਵਰ ਦਾ ਰਾਜਾ ਕਹਿੰਦੇ ਹਾਂ।
ਹਾਂ,
ਤੇ ਬਈ ਹੁਣ ਆਪਾਂ ਗੱਲਬਾਤ ਕਰਦੇ ਹਾਂ ਪ੍ਰੋਡਕਟ ਬਾਰੇ। ਇਹ ਬਈ ਪ੍ਰੋਡਕਟ ਬਾਰੇ ਮਾੜਾ ਜਿਹਾ ਵੀ ਆਪਾਂ ਕਹਿੰਦੇ ਮਰਦਾਨਾ ਕਮਜ਼ੋਰੀ ਤੇ
ਇਹ ਬਾਈ ਇਹਦਾ ਨਾਮ ਹੈਗਾ ਜੀ ਮਰਦਾ ਰਿਸ਼ਤਾ।
ਮਰਦਾ ਰਿਸ਼ਤਾ ਜੀ।
ਹਾਂ, ਤੇ ਇਹ ਚੀਜ਼ ਕਿੱਥੋਂ ਨਿਕਲੀ ਹੈ?
ਠੀਕ। ਇਹ ਬਈ ਨਾਮ ਪਿੱਛੇ।
ਇਹ ਵੀ ਜਿਵੇਂ ਮੈਂ ਲੁਧਿਆਣੇ ਮੇਲਿਆਂ ਤੇ ਜਾਂਦਾ, ਚਲੋ ਮੈਂ ਹੁਣ ਥੋੜ੍ਹੀ ਜਿਹੀ ਇਹ ਗੱਲ ਆਪਣੇ ਸਮਾਜ ਲਈ ਬਹੁਤ ਜ਼ਰੂਰੀ ਹੈ।
ਹਾਂਜੀ। ਹਾਂਜੀ। ਜੀ।
ਮੈਂ ਕਹਿੰਦਾ ਵੀ 18 ਸਾਲ ਤੋਂ ਉੱਪਰ ਵਾਲੇ ਬੱਚੇ ਵਾਸਤੇ ਥੋੜ੍ਹੇ ਜਿਹੇ ਉਹਨਾਂ ਵਾਸਤੇ ਉਹ ਦੇਖਣੇ ਨੂੰ ਜ਼ਿਆਦਾ, ਠੀਕ ਹੈ।
ਹਾਂਜੀ।
ਤੇ ਇਹ ਮੇਰੇ ਕੋਲ ਜਿਹੜੇ ਮੁੰਡੇ ਹੁੰਦੇ ਸੀਗੇ ਜਵਾਨ, ਜਦੋਂ ਮੈਂ ਲੁਧਿਆਣੇ ਮੇਲੇ ਲਾਉਂਦਾ ਸੀ, ਮੰਡੀਆਂ ਤੇ ਜਾਂਦਾ ਮੈਂ, ਮਤਲਬ ਕਿ ਗਰਾਊਂਡ ਲੈਵਲ ਦੇ ਉੱਤੇ ਖੱਪਦੇ ਆ ਰੋਜ਼, ਤੁਹਾਨੂੰ ਪਤਾ ਮੈਂ ਤਿੰਨ ਤਿੰਨ ਚਾਰ ਚਾਰ ਮੰਡੀਆਂ ਲਾਉਂਦਾ, ਮਤਲਬ ਕਿ ਗਰਾਊਂਡ ਲੈਵਲ ਦੇ ਉੱਤੇ ਕੀ ਚੀਜ਼ ਮੁੰਡਿਆਂ ਤੋਂ ਸੁਣਨ ਨੂੰ ਮਿਲੀ।
ਜੀ।
ਇੱਕ ਤਾਂ ਉਹ ਕਹਿੰਦੇ ਵੀ ਅਸੀਂ ਯਾਰ ਨਾ ਤਾਂ ਸੈਕਸੁਅਲੀ ਖਤਮ ਹੈ, ਵੀ ਨਾ ਅਸੀਂ ਪੂਰੇ ਤਕੜੇ ਆ, ਵੀ ਨਾ ਤਾਂ ਐਂ ਕਹਿ ਸਕਦੇ ਵੀ ਅਸੀਂ ਖਤਮੇ ਆ, ਵੀ ਨਾ ਤਾਂ ਕੁਛ ਸਾਥੋਂ ਬਣਦਾ, ਵੀ ਨਾ ਅਸੀਂ ਖਤਮ ਹੁੰਦੇ ਆ, ਵੀ ਵਿੱਚ ਵਿਚਾਲੇ ਜਿਹੇ ਆ। ਉਹਦੇ ਨਾਲ ਕੀ ਹੁੰਦਾ? ਉਹਦੇ ਨਾਲ ਸਾਡੀ ਬਾਡੀ ਨਹੀਂ। ਹੁਣ ਸਾਡੇ ਪਿੰਡ ਦੇ ਮੁੰਡੇ ਮੈਂ ਬਹੁਤ ਪੁਰਾਣੇ ਸੀਗੇ, ਮੈਂ ਡੈਡੀ ਤੋਂ ਪਹਿਲਾਂ ਮੈਂ 2012 ਚੰਡੀਗੜ੍ਹ ਪੜ੍ਹਦਾ ਸੀ, ਉਦੋਂ ਮੈਂ ਵੀ ਦਾਰੂ ਦੂਰੂ ਪੀਂਦਾ ਸੀ, ਗਲਤ ਕੰਮਾਂ 'ਚ ਪਏ ਹੋਏ ਸੀ। ਹੁਣ ਮੈਂ ਜਵਾਨ ਮੁੰਡੇ ਨੂੰ ਕਹਿੰਦਾ ਵੀ ਯਾਰ ਤੁਸੀਂ ਕਿਉਂ ਪੈਂਦੇ ਹੋ, ਤੁਸੀਂ ਕਿਉਂ ਨਸ਼ੇ ਕਰਦੇ ਹੋ ਯਾਰ, ਕਿਉਂ? ਪਰ ਉਹ ਮੁੰਡੇ ਮੈਨੂੰ 10 ਚੋਂ, ਸਾਰੇ ਤਾਂ ਨਹੀਂ ਇਹ ਗੱਲ ਕਹਿੰਦੇ, 10 ਚੋਂ 7 ਬੰਦੇ ਇਹ ਗੱਲ ਕਹਿੰਦੇ ਨੇ ਵੀ ਯਾਰ ਸਾਡੀ ਬਾਡੀ 'ਚ ਐਨਰਜੀ ਨਹੀਂ ਹੈਗੀ।
ਜੀ।
ਐਨਰਜੀ ਨਹੀਂ ਹੁੰਦੀ ਤਾਂ ਸਾਨੂੰ ਨਸ਼ੇ ਦੀ ਲੋੜ ਪੈਂਦੀ ਹੈ।
ਠੀਕ ਹੈ ਬਾਈ।
ਐਨਰਜੀ ਕਿਉਂ ਨਹੀਂ ਹੈਗੀ? ਡੈੱਡ ਫੂਡ ਹੈ, ਲਿਵਿੰਗ ਫੂਡ ਹੈ ਨਹੀਂ, ਕੋਈ ਪੈਦਾ ਨਹੀਂ ਕਰਦਾ ਹੈਗਾ।
ਡੈਡ ਫੂਡ।
ਸੋ ਜਦੋਂ ਉਹ ਉਹਨਾਂ ਨੇ ਮੈਨੂੰ ਵੀ ਯਾਰ ਉਹਨਾਂ ਦੀ ਗੱਲ 'ਚ ਤੰਤ ਲੱਗਿਆ। ਕਿਉਂ ਲੱਗਿਆ? ਕਿਉਂਕਿ ਜਦੋਂ ਮੈਂ ਚੰਡੀਗੜ੍ਹ ਗਿਆ ਸੀ 2005 6 7 'ਚ, ਮੈਂ ਵੀ ਇਹ ਦਾਰੂ ਦੂਰੂ ਪੀਣ ਲੱਗ ਗਿਆ ਸੀ, ਮੈਂ ਵੀ ਤਾਂ ਲੱਗ ਗਿਆ ਸੀਗਾ। ਅਸੀਂ ਜਦੋਂ ਉੱਠਿਆ ਕਰੀਏ ਬਈ ਸਵੇਰੇ ਕਾਲਜ ਜਾਣਾ ਹੋਇਆ ਕਰੇ, ਰਾਤ ਨੂੰ ਅਸੀਂ ਖਾ ਕੇ ਮੈਦੇ ਦੇ ਪਰੌਂਠੇ ਪੈ ਜਾਇਆ ਕਰੀਏ। ਸਵੇਰੇ ਹੁਣ ਸਰੀਰ ਨੂੰ ਤਾਕਤ ਤਾਂ ਮਿਲੂ ਜੋ ਕੋਈ ਚੱਜ ਦੀ ਚੀਜ਼ ਖਾਓ।
ਹੂੰ।
ਤੇ ਚੰਡੀਗੜ੍ਹ ਹੁਣ ਮੰਡੀ ਜਿਹੜੇ ਜਾਂਦੀ ਹੈ ਪੜ੍ਹਨ, ਉਹਨਾਂ ਨੂੰ ਕਿੱਥੋਂ ਵਿਚਾਰਿਆਂ ਨੂੰ ਖਾਣ ਦੀ ਚੀਜ਼ਾਂ ਵਧੀਆ ਮਿਲਦੀਆਂ ਨੇ?
ਚੱਜ ਦੀ। ਹਾਂਜੀ ਹਾਂਜੀ।
ਉਹ ਗਲੇ ਸੜੇ ਢਾਬਿਆਂ ਤੋਂ ਰੋਟੀਆਂ ਖਾਂਦੇ ਨੇ। ਉਹ ਜਦੋਂ ਉੱਠਦੇ ਨੇ ਸਵੇਰੇ, ਉਹਨਾਂ ਨੂੰ ਇੱਕ ਤਾਂ ਮੁੰਡੇ ਕੁੜੀਆਂ ਹੋਣ ਕਰਕੇ ਐਨਰਜੀ ਜ਼ਿਆਦਾ ਚਾਹੀਦੀ ਹੈ, ਠੀਕ ਹੈ। ਉਹ ਰਾਤ ਵਾਲੇ ਉਹਨਾਂ ਦਾ ਹੈਂਗਓਵਰ ਪੈਂਦਾ, ਦਾਰੂ ਪੀਤੀ ਹੁੰਦੀ ਹੈ। ਉਹ ਫਿਰ ਜਦੋਂ ਐਨਰਜੀ ਨਹੀਂ ਮਿਲਦੀ ਮੁੰਡਿਆਂ ਨੂੰ, ਫਿਰ ਉਹ ਐਨਰਜੀ ਲੈਣ ਵਾਸਤੇ ਨਸ਼ੇ ਵਾਲੇ ਪਾਸੇ ਚਲੇ ਜਾਂਦੇ ਨੇ।
ਠੀਕ ਹੈ ਜੀ।
ਉਹ ਰੌਲਾ ਐਨਰਜੀ ਦੀ ਹੁੰਦਾ ਉਹਨਾਂ ਨੂੰ, ਤੁਹਾਨੂੰ ਤੁਸੀਂ ਨਸ਼ਾ ਕਰੋਗੇ ਤੁਹਾਨੂੰ ਐਨਰਜੀ ਦੇ ਦੂਗਾ।
ਜੀ।
ਸੋ ਇਹ ਚੀਜ਼ ਨੂੰ ਦੇਖਦੇ ਹੋਏ ਮੈਂ ਮੁੰਡਿਆਂ ਨੂੰ ਪੁੱਛਿਆ, ਫਿਰ ਮੈਂ ਦੇਖਿਆ ਵੀ ਇਹਦੇ ਉੱਤੇ ਕੰਮ ਕਰਨਾ ਪਊਗਾ, ਵੀ ਇਹ ਤਾਂ ਬਹੁਤ ਵੱਡੀ ਦਿੱਕਤ ਹੈ।
ਜੀ।
ਫਿਰ ਮੈਂ ਪਿਛਲੇ ਸਾਲ ਬਣਾਇਆ ਪ੍ਰੋਡਕਟ, ਇੱਕ ਦੋ ਬੰਦਿਆਂ ਨੂੰ ਦਿੱਤਾ ਹੀ ਗਰਮੈਸ਼ ਕਰਦੇ ਕਰੇ, ਕਿਉਂਕਿ ਇਹਦੇ ਵਿੱਚ ਹੁਣ ਸਾਲਮ ਪੰਜਾ ਪੈਂਦਾ, 18,000 ਰੁਪਏ ਕਿਲੋ ਆ, ਅਸ਼ਵਗੰਧਾ, ਸਫੇਦ ਮੂਸਲੀ, ਤਲ ਮਖਾਣਾ, ਲਾਜਵੰਤੀ, ਬਹੁਤ ਜਿਹੜਾ ਕੋਈ ਇਹ 'ਚ ਲਾ ਕੇ ਚੱਲੋ, ਭਾਸਮਾ ਵੀ ਪੈਂਦੀਆਂ ਨੇ ਇੱਕ ਦੋ ਲਾ ਕੇ ਚੱਲੋ।
ਅੱਛਾ ਜੀ। ਅੱਛਾ ਜੀ।
ਉਹਦੇ ਨਾਲ ਕੀ ਹੁੰਦਾ ਸੀ, ਜਿਹੜੇ ਜਵਾਨ ਉਹ ਹੁੰਦੇ ਸੀਗੇ ਮੁੰਡੇ, ਕੀ ਦਿੰਦਾ ਸੀਗਾ, ਕਿਉਂਕਿ ਮੈਂ ਪਹਿਲਾਂ ਤਜਰਬੇ ਕਰਕੇ ਚੀਜ਼ਾਂ ਨੂੰ ਆਪਾਂ ਫਿਰ ਉਹ ਕਰਦੇ ਹਾਂ। ਇਹ ਫਿਰ ਮੈਂ ਦੇਖਿਆ ਵੀ ਇਹ ਵੀ ਕਿਸੇ ਨੂੰ ਤੁਸੀਂ ਹੁਣ ਦੇਤਾ, ਜਦੋਂ ਬੰਦੇ ਡਾਈਜੈਸਟ ਨਾ ਹੋਈ ਚੀਜ਼ ਆ, ਹਜਮੇ ਨਾ ਹੋਈ, ਤੁਸੀਂ ਉਹ ਤਾਕਤ ਦਾ ਕਰੋਗੇ ਕੀ?
ਹਾਂ ਬਾਈ।
ਐ ਤਾਂ ਮੈਂ ਤੁਹਾਨੂੰ ਸੋਨਾ ਭਸਮਾ ਖਵਾ ਦੂੰਗਾ, ਬਹੁਤ ਮਹਿੰਗੀ ਹੈ, ਪਰ ਉਹਨੇ ਤੁਹਾਡਾ ਖਰਾਬ ਕਰ ਦੇਣਾ ਸਿਸਟਮ ਅੰਦਰ। ਤਾਂ ਘਿਓ ਬਹੁਤ ਤਾਕਤਵਰ ਹੈ, ਬਹੁਤ ਬੰਦੇ ਨੂੰ ਖਵਾ ਦੋ, ਲੈਟਰਿੰਗਾਂ ਲੱਗ ਜਾਣਗੀਆਂ।
ਹਾਂਜੀ।
ਉਹਨੇ ਕੀ ਕਰਨਾ ਘਿਓ ਦਾ, ਜਿਹਨੂੰ ਵਿਚਾਰਾ ਢਿੱਡ ਹਿਲਾਤਾ।
ਲੱਗ ਗਿਆ।
ਸੋ ਇਹ ਚੀਜ਼ ਦਾ ਸਾਡਾ ਨੁਕਸਾਨ ਹੋਇਆ 5-6 ਮਹੀਨੇ।
ਸਹੀ ਹੈ ਜੀ। ਠੀਕ ਹੈ ਜੀ।
ਫਿਰ ਸਾਨੂੰ ਲੱਗਿਆ ਵੀ ਇਹ ਤਾਂ ਨਹੀਂ ਸੋਤਾ ਕੰਮ। ਫਿਰ ਅਸੀਂ ਨਾ ਆਪਣੇ ਖੇਤ ਦੇ ਛੋਲੇ ਕਰਦੇ ਹਾਂ, ਘਰ ਦੇ ਛੋਲੇ ਕਰਦੇ ਹਾਂ, ਜਿਵੇਂ ਅਸੀਂ ਹੋਰ ਆਪਣੇ ਮੂੰਗ ਦਾਲ ਹੋ ਗਈ, ਇਹ ਕਰਦੇ ਹਾਂ, ਅਸੀਂ ਆਪਣੇ ਘਰ ਦੀਆਂ ਚੀਜ਼ਾਂ ਕਰਦੇ ਹਾਂ, ਡਰਾਈ ਫਰੂਟਸ ਹੋ ਗਏ।
ਅੱਛਾ ਜੀ।
ਸੋ ਅਸੀਂ ਇਹਨੂੰ ਕੀ ਕਰਿਆ, 50% ਦਾ ਡਰਾਈ ਫਰੂਟ ਲੈ ਲਏ, 50% ਉਹ ਲੈ ਲਏ। ਜਿਵੇਂ ਹੁਣ ਤੁਸੀਂ ਬੱਕਰਾ ਖਾਣਾ, ਤੁਸੀਂ ਬੱਕਰੇ ਦੇ ਇੱਕ ਬੰਦੇ ਨੂੰ ਇਕੱਲੇ ਪੀਸ ਖਵਾ ਦਿਓ ਬੱਕਰੇ ਦੇ, ਉਹਨੂੰ ਖਵਾ ਦਿਓ, ਉਹਦੇ ਬੱਕਰਾ 48 ਘੰਟੇ 'ਚ ਜਾਂ 2-3 ਦਿਨ ਹਜਮ ਨਹੀਂ ਆਉਣਾ।
ਹਾਂਜੀ। ਜੀ।
ਦੂਸਰੇ ਬੰਦੇ ਨੂੰ ਕੀ ਕਰਿਓ, ਬੱਕਰੇ ਦੇ ਵਿੱਚ ਚੌਲ ਪਾ ਦਿਓ, ਰੋਟੀਆਂ ਖਵਾ ਦਿਓ ਉਹਨੂੰ ਬੱਕਰੇ ਦੇ ਨਾਲ ਤਰੀ 'ਚ, ਤੇ ਨਾਲ ਉਹਨੂੰ ਸਲਾਦ ਖਵਾ ਦਿਓ। ਹੁਣ ਇੱਕ ਬੰਦੇ ਨੇ ਇਕੱਲਾ ਬੱਕਰਾ ਖਾਧਾ, ਉਹਦਾ 3 ਦਿਨ ਖਪੀ ਗਿਆ।
ਚੱਲ।
ਜਿਹੜੇ ਬੰਦੇ ਨੇ ਨਾਲ ਰੋਟੀ ਖਾ ਲਈ ਬੱਕਰੇ ਦੇ, ਜਾਂ ਜਿਹੜੇ ਬੰਦੇ ਨੇ ਨਾਲ ਚੌਲ ਖਾ ਲਏ, ਜਿਹੜੇ ਬੰਦੇ ਨੇ ਨਾਲ ਸਲਾਦ ਖਾ ਲਿਆ, ਉਹ ਕੀ ਹੋਇਆ, ਬੱਕਰੇ ਦੇ ਨਾਲ ਉਹ ਨੈਚੁਰਲ ਚੀਜ਼ ਦੀ ਹੈਲਪ ਹੋ ਗਈ ਉਹਦੀ, ਅਨਾਜ ਦੀ।
ਸੋ ਉਹ ਬੱਕਰਾ ਡਾਈਜੈਸਟ ਵੀ ਵਧੀਆ ਹੋਊਗਾ ਉਹਦੇ, ਉਹ ਤਾਕਤ ਵੀ ਵਧੀਆ ਮਿਲੂਗੀ। ਕਿਉਂ? ਕਿਉਂਕਿ ਉਹਦੇ ਨਾਲ ਚੌਲ ਤੇ ਉਹ ਮਿਕਸ ਹੋ ਗਏ ਵਿੱਚ ਉਹਦੇ, ਉਹ ਸਿਸਟਮ ਦੇ ਵਿੱਚ ਵੜ ਕੇ ਕੰਮ ਕਰਦੀ ਹੈ ਚੀਜ਼। ਬਸ ਉਹਦਾ ਕੀ ਹੋਊਗਾ, ਉਹ ਰਿਜ਼ਲਟ ਤੁਹਾਨੂੰ 2-3 ਦਿਨ ਚ ਦਊਗਾ, ਉਹ ਇਹ ਹੋਊਗਾ ਉਹਦਾ, ਠੀਕ ਹੈ।
ਠੀਕ ਹੈ ਜੀ।
ਸੋ ਅਸੀਂ ਇਹ ਦੇਖਦੇ ਹੋਏ ਇਹਦੇ ਵਿੱਚ ਨੈਚੁਰਲ ਚੀਜ਼ਾਂ ਪਾ ਕੇ ਇਸ ਹਿਸਾਬ ਨਾਲ ਇਹਨੂੰ ਬਣਾਇਆ। ਇਹਨੂੰ ਇੱਕ ਇਹਦੀ ਕੋਈ ਬਹੁਤ ਹੋਰ ਦਿੱਕਤ ਆਉਂਦੀ ਹੈ, ਮਹਿੰਗਾ ਬਹੁਤ ਪੈਂਦਾ ਇਹ, ਬਹੁਤ ਜ਼ਿਆਦਾ। ਇਹ ਚੀਜ਼ਾਂ ਹੁਣ ਮੇਰੀਆਂ ਮਹਿੰਗੀਆਂ ਪਾਈਆਂ ਨੇ। ਹੁਣ ਮੇਰਾ ਜਿਵੇਂ ਇਹ ਹੈ ਤਾਂ ਅਸੀਂ ਇਹਨੂੰ ਕੋਈ ਨੋ ਪ੍ਰੋਫਿਟ ਨੋ ਲਾਸ ਤੇ ਅਸੀਂ ਕਰ ਰਹੇ ਹਾਂ ਇਹਨੂੰ, ਅਸੀਂ 600 ਰੁਪਏ ਦਿੰਦੇ ਹਾਂ ਅਸੀਂ।
ਠੀਕ ਹੈ ਜੀ।
ਬਹੁਤ ਬੰਦੇ ਸਾਨੂੰ ਕਹਿੰਦੇ ਵੀ ਇੰਨੇ ਮਹਿੰਗੇ ਜਮਾ ਵੀ ਅਸੀਂ ਹਜੇ ਚਲਾ ਰਹੇ ਹਾਂ, ਜੇ ਸਾਡਾ ਪ੍ਰੋਡਕਟ ਚੱਲੂ ਅਸੀਂ ਕਹਿ ਦਿੰਦਾ ਵੀ ਮੈਂ ਕਸਟਮਰ ਨੂੰ ਵੀ ਰਿਜ਼ਲਟ ਆਊਗਾ ਤਾਂ ਅਸੀਂ ਤੈਨੂੰ ਉਹ ਕਰਾਂਗੇ, ਨਹੀਂ ਅਸੀਂ ਨਾਰਮਲ ਉਹ ਤੇ ਕਰਦੇ ਹਾਂ। ਰਿਜ਼ਲਟ ਆਊਗਾ ਇਹਦਾ ਨੈਚੁਰਲ ਤਰੀਕੇ ਨਾਲ।
ਠੀਕ ਹੈ ਜੀ।
ਇਹ 'ਚ ਕੋਈ ਅਸੀਂ ਬਾਹਲੀਆਂ ਤੇਜ਼ ਚੀਜ਼ਾਂ ਨਹੀਂ ਪਾਈਆਂ, ਕੋਈ ਕੈਮੀਆਂ ਤਾਂ ਬਹੁਤ ਆਉਂਦੀਆਂ ਨੇ ਕਿ ਵੈਗਰਾ ਪਾ ਦਿਓ ਇੱਕ, ਉਹ ਹੋ ਜਾਊਗਾ ਇੱਕ ਦਿਨ ਦੇ ਵਿੱਚ, ਉਹਦਾ ਫਿਰ ਕੀ ਫਾਇਦਾ ਤੁਸੀਂ, ਠੀਕ ਹੈ। ਇਹ ਨੈਚੁਰਲ ਚੀਜ਼ਾਂ ਨਾਲ ਇਹ ਉਹ ਕੰਮ ਕਰੂਗਾ, ਸਰੀਰ ਨੂੰ ਤੰਗ ਨਹੀਂ ਕਰੂਗਾ। ਬਸ ਇਹਨੂੰ ਦੁੱਧ ਨਾਲ ਲਓ, ਇਹ ਚੀਜ਼ ਨਾਲ ਲਓ, ਤੁਸੀਂ ਪੜ੍ਹ ਵੀ ਲਓ, ਇੰਗਰੀਡੀਐਂਟ ਲਿਖਿਆ। ਬਾਕੀ ਇੱਕ ਨਾ ਮੈਂ ਇਹਦੇ ਉੱਤੇ ਲਿਖਿਆ ਹੋਈਆਂ ਨੇ, ਐਕਸਰਸਾਈਜ਼ ਕਰੋ, ਲਿਵਿੰਗ ਫੂਡ ਆ, ਉਹ ਜਿਹੜੀਆਂ ਚੀਜ਼ਾਂ ਲਿਖੀਆਂ ਨੇ ਉਹ ਵੀ ਫੋਲੋ ਕਰੋ ਨਾਲ, ਕਿਉਂਕਿ ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਠੀਕ ਕਰਨਾ, ਤੁਸੀਂ ਆਪਣੇ 24 ਦੇ 24 ਘੰਟੇ ਠੀਕ ਕਰੋ।
ਅੱਛਾ ਜੀ। ਠੀਕ ਹੈ ਜੀ।
ਤੁਸੀਂ ਇਹ ਨਾ ਹੋਵੇ ਵੀ ਤੁਸੀਂ 5 ਮਿੰਟ ਕੋਈ ਚੀਜ਼ ਖਾ ਲਈ, ਅੱਧਾ ਘੰਟਾ ਕੋਈ ਚੀਜ਼ ਖਾ ਲਈ, 23.5 ਘੰਟੇ ਤੁਸੀਂ ਕੁਛ ਮਰਜ਼ੀ ਕਰੀ ਚੱਲੋ।
ਠੀਕ ਹੈ ਜੀ।
ਇਹਦੇ ਵਿੱਚ ਤੁਹਾਡੀ ਐਕਸਰਸਾਈਜ਼ ਵੀ ਡਿਪੈਂਡ ਕਰੂਗੀ। ਬਲਕਿ ਕਹਿੰਦੇ ਮੇਰੀਆਂ ਜਿਹੜੀਆਂ ਚੀਜ਼ਾਂ ਨੇ ਨਾ, ਇਹ ਹੈਗੀ ਨਾ ਸ਼ੌਂਕੀਏ ਬੰਦੇ ਵਾਸਤੇ। ਹੁਣ ਜਿਹੜਾ ਬੰਦਾ ਲੀਵਰ ਠੀਕ ਕਰਨਾ ਚਾਹੁੰਦਾ, ਮੈਂ ਕਹਿੰਦਾ ਵੀ ਕੇਰਾ ਤੇਰਾ ਲੀਵਰ ਠੀਕ ਹੋ ਗਿਆ, ਤੂੰ ਦੁਬਾਰੇ ਕੀ ਲੋੜ ਹੈ, ਤੂੰ ਆਪਦਾ ਸੈੱਲ ਵਧੀਆ ਖਾਣ ਪੀਣ ਦਾ ਧਿਆਨ ਰੱਖ। ਉਹ ਫੇਰ ਕਹਿੰਦਾ ਬਾਈ ਖਾਣ ਪੀਣ ਦਾ ਨਹੀਂ ਸਾਥੋਂ ਰੱਖਿਆ ਜਾਂਦਾ ਧਿਆਨ, ਇਹ ਚੀਜ਼ ਦਾ ਸਾਨੂੰ ਉਹ ਹੈ।
ਠੀਕ ਹੈ ਜੀ।
ਸੋ ਤਾਂ ਕਰਕੇ ਅਸੀਂ ਇਹ ਵੀ ਮੈਂ ਗਰਾਊਂਡ ਦੇ ਵਿੱਚ ਦੇਖਿਆ ਬਹੁਤ ਜਵਾਨ ਮੁੰਡੇ, ਮੈਂ ਕਹਿ ਰਿਹਾ ਵੀ ਜਿਹੜੀਆਂ ਵੱਡੇ ਅਮੀਰ ਲੋਕ ਨੇ ਨਾ, ਧਰਤੀ ਦੇ ਉੱਤੇ ਜਨਸੰਖਿਆ ਬਾਈ ਬਹੁਤ ਜ਼ਿਆਦਾ ਵੱਧ ਰਹੀ ਹੈ। ਅੱਜ 850 ਕਰੋੜ ਬੰਦਾ ਦੁਨੀਆ ਦੇ ਉੱਤੇ, ਮੈਂ ਤੁਹਾਨੂੰ ਰਿਐਲਿਟੀ ਦੱਸ ਰਿਹਾ, 9.5 9 850 ਤੋਂ ਉੱਪਰ ਟੱਪ ਗਈ, ਤੇ ਉਹ ਨਾਲ ਇਹ 1400 ਕਰੋੜ ਹੋ ਜਾਊਗਾ 2050 2060 ਤੱਕ।
ਹਾਂਜੀ।
ਤੇ ਸਾਇੰਸ ਨੇ ਗੱਲ ਪ੍ਰੂਫ ਕਰਤੀ ਵੀ ਆਉਣ ਵਾਲੇ ਫਿਊਚਰ ਦੇ ਵਿੱਚ 1400 ਕਰੋੜ ਬੰਦਾ ਇਹ ਧਰਤੀ ਤੇ ਸਰਵਾਈਵ ਹੀ ਨਹੀਂ ਕਰ ਸਕਦਾ। ਕਿਉਂ? ਕਿਉਂਕਿ ਪੀਣ ਵਾਲਾ ਮਿੱਠਾ ਪਾਣੀ ਸਿਰਫ 2.5-3% ਹੈ, ਤੇਲ ਘਟ ਰਿਹਾ ਹੈ, ਨੈਚੁਰਲ ਰਿਸੋਰਸਿਸ ਘਟ ਰਹੇ ਨੇ। ਸੋ ਅਮੀਰ ਲੋਕਾਂ ਨੇ ਇਹ ਗੱਲ ਸਮਝ ਲਈ ਵੀ 2060, 2050, 2070 ਤੱਕ ਇਹ ਸਾਰਾ ਕੰਮ ਸਿਸਟਮ ਹਿੱਲ ਜਾਊਗਾ। ਕਿਉਂ? ਕਿਉਂਕਿ ਕ੍ਰਾਈਮ ਰੇਟ ਕਿੰਨਾ ਵੱਧ ਜਾਊਗਾ, ਉਹ ਹੋ ਜਾਊਗਾ। ਸੋ ਉਹਦੇ ਨਾਲ ਉਹ ਬੰਦਿਆਂ ਨੇ ਕੀ ਕਰਿਆ ਸਮਾਜ ਦੇ ਵਿੱਚ, ਜਿਵੇਂ ਹੁਣ ਮੋਦੀ ਨੇ ਇੱਕ ਰੂਲਸ ਕਰੇ ਨੇ ਐਲੋਪੈਥੀ ਦਵਾਈ ਦੇ, ਜਿਹੜੇ ਬੰਦੇ ਨੂੰ ਪਹਿਲਾਂ ਸਜ਼ਾ ਹੁੰਦੀ 3-3 ਸਾਲ ਦੀ, ਹੁਣ ਫਾਈਨ ਕਰਤੇ ਇਕੱਲੇ। ਉਹਨਾਂ ਨੂੰ ਐਵੇਂ ਐਲੋਪੈਥੀ 'ਚ ਕੈਮੀਕਲ ਹੈ, ਕੈਮੀਕਲ ਇੱਕ ਤਰ੍ਹਾਂ ਦਾ ਪਲਾਸਟਿਕ ਤੇ ਸਿੰਥੈਟਿਕ, ਉਹ ਤੁਹਾਡੇ ਡਾਈਜੈਸਟ ਹੀ ਨਹੀਂ ਹੁੰਦਾ ਹੈਗਾ ਬਾਡੀ ਦਾ।
ਅੱਛਾ ਜੀ।
ਕੱਲ੍ਹ ਇੱਕ ਨਿਊਜ਼ ਆਈ, ਉਹ ਕਹਿੰਦੇ ਜਿਹੜੀ ਨੂਣ ਤੇ ਖੰਡ ਆ ਉਹ 'ਚ ਵੀ ਪਲਾਸਟਿਕ ਹੈ। ਹੁਣ ਪਲਾਸਟਿਕ ਤੁਹਾਡਾ ਲੀਵਰ ਵਿਚਾਰਾ ਕਿਵੇਂ ਫੜੂਗਾ ਉਹਨੂੰ, ਕਿਵੇਂ ਸਮਝੂਗਾ, ਕਿਵੇਂ ਆਪਦੀ ਭਾਸ਼ਾ ਤੋੜੂਗਾ ਉਹਨੂੰ?
ਹਾਂਜੀ।
ਸੋ ਉਹ ਚੀਜ਼ ਦਾ ਨੁਕਸਾਨ ਆਪਣੇ ਬੱਚਿਆਂ ਤੇ ਹੋਣ ਲੱਗ ਰਿਹਾ, ਖਾਸ ਕਰਕੇ ਜਿਹੜੇ ਬੱਚੇ ਅੱਜ 10 ਸਾਲ ਦੇ ਨੇ, ਜਿਹੜੇ ਬੱਚੇ ਦਾ ਜਨਮ 2015 ਚ ਹੋਇਆ, ਉਹ 'ਚੋਂ ਉਹਨਾਂ ਨੇ 10% ਨੁਕਸਾਨ ਕਰਨਾ। ਫਿਰ ਜਿਨ੍ਹਾਂ ਦਾ ਜਨਮ 2020 ਚ ਹੋਇਆ, 10% ਉਹ 'ਚੋਂ ਨੁਕਸਾਨ ਕਰਤਾ। ਫਿਰ ਜਿਹਦਾ 25 ਚ ਜਨਮ ਹੋਇਆ, 10% ਉਹ 'ਚੋਂ ਕਰਤਾ। ਜਿਹਦਾ 30 ਚ ਹੋਇਆ, 10 ਉਹਦਾ ਕਰਤਾ। 10 10 10 ਕਰਦੇ ਕਰਦੇ ਜਦੋਂ ਤੱਕ 2060 ਹੋਊਗਾ, ਉਹ ਲੋਕਾਂ ਨੂੰ ਪਤਾ ਹੀ ਲੱਗਣਾ ਸਾਡੇ ਨਾਲ ਬਣ ਕੀ ਗਿਆ।
ਬਣ ਕੀ ਗਿਆ।
ਪਰ ਉਹ ਅਮੀਰ ਲੋਕ ਕਿਉਂ ਕਰ ਰਹੇ ਨੇ? ਉਹਨਾਂ ਦੀ ਮਜਬੂਰੀ ਹੈ। ਕਿਉਂ ਮਜਬੂਰੀ ਹੈ? ਹੁਣ ਬੱਸ 'ਚ ਮੰਨ ਕੇ ਚੱਲੋ ਆਪਾਂ ਦੋਨੇ ਸਕੇ ਭਾਈ ਹਾਂ, ਹਿਊਮਨ ਨੇਚਰ ਹੈ, ਬੱਸ 'ਚ 50 ਬੰਦੇ ਆ, ਜੇ 10 ਬੰਦਿਆਂ ਦੇ ਮਰਨ ਨਾਲ 40 ਬਚਦੇ ਨਾ, 40 ਦਸਾਂ ਨੂੰ ਮਾਰ ਦੇਣਗੇ।
ਹਾਂਜੀ।
ਹਿਊਮਨ ਨੇਚਰ ਐਂ ਕੰਮ ਕਰਦਾ, ਐਂ ਕੰਮ ਕਰਦਾ।
ਹਾਂਜੀ।
ਹੁਣ ਆਪਾਂ ਪੰਜ ਬੰਦੇ ਦੋ ਭਾਈ ਆਂ ਸਕੇ, ਆਪਾਂ ਨੂੰ ਪਾਣੀ ਚਾਹੀਦਾ, ਆਪਾਂ ਨੇ 5 ਦਿਨ ਹੋ ਗਏ ਪਾਣੀ ਨਹੀਂ ਪੀਤਾ। ਤੁਸੀਂ ਯਾਰ ਮੈਨੂੰ ਪਾਣੀ ਥੋੜੀ ਪਿਲਾਓਗੇ, ਪਹਿਲਾਂ ਤਾਂ ਆਪਦੇ ਆਪਦੀ ਜੀਵਨ ਬਚਾਓਗੇ ਨਾ।
ਆਪਦੇ ਜੀ।
ਸੋ ਅਮੀਰ ਲੋਕਾਂ ਨੂੰ ਇਹ ਗੱਲ ਦੇ ਅਸੀਂ ਐਗਜ਼ਾਮਪਲ ਲੈਣੀ ਹੈ, ਪਿੰਡਾਂ 'ਚ ਝੋਟੇ ਹੁੰਦੇ ਸੀ ਆਪਣੇ, ਕਰਤੇ ਨਾ ਸਾਰੇ ਖਤਮ, ਪਤਾ ਲੱਗਿਆ ਲੋਕਾਂ ਨੂੰ। ਹੁਣ ਟੀਕੇ ਆਉਂਦੇ ਨੇ।
ਸਹੀ ਹੈ ਜੀ।
ਤੁਸੀਂ ਮੱਝਾਂ ਦਾ ਕੀ ਹਾਲ ਕਰਤਾ, ਮੈਂ ਕਹਿੰਦਾ ਇੰਨਾ ਜ਼ਿਆਦਾ ਸਿਸਟਮ ਖਰਾਬ ਕਰਤਾ ਮੱਝਾਂ ਦਾ ਅੰਦਰੋਂ ਅੰਦਰੇ। ਉਹ ਹੁਣ ਲਾ ਕੇ ਸਾਰੇ ਟੀਕੇ ਭਰਨ ਲੱਗ ਗਏ। ਉਹ ਕਿੱਥੇ ਵਾਗੀ ਗੱਲ, ਕਿੱਥੇ ਵਾਗੀ ਗੱਲ, ਉਹਦਾ ਫਾਇਦਾ ਕੀ ਹੋਇਆ ਗੱਲ ਦਾ? ਸੋ ਤਾਂ ਕਰਕੇ ਅਸੀਂ ਇਹ ਛੋਟੀਆਂ ਛੋਟੀਆਂ ਜਿਹੀ ਗੱਲਾਂ, ਇਹਦੇ ਨਾਲ ਤੁਸੀਂ ਜ਼ਿਆਦਾ ਇਹ ਵੀ ਨੀ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਕੋਈ ਮਹਿੰਗੀਆਂ ਚੀਜ਼ਾਂ ਖਾਓ।
ਹਾਂਜੀ।
ਮਹਿੰਗੀਆਂ ਚੀਜ਼ਾਂ ਨਾਲ ਜਾਂ ਕੋਈ ਬੰਦਾ ਬਾਹਲਾ ਜ਼ਿਆਦਾ ਉਹ ਕਰਨ ਨਾਲ ਕੋਈ ਬਾਹਲਾ ਤਕੜਾ ਨਹੀਂ ਹੁੰਦਾ। ਇੱਕ ਮੈਂ ਤੁਹਾਨੂੰ ਚਲੋ ਰਿਕੁਐਸਟ ਹੋਰ ਕਰਨਾ ਚਾਹੁੰਦਾ ਹਾਂ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ।
ਹਾਂਜੀ।
ਅੱਜ ਕੱਲ੍ਹ ਪੰਜਾਬ ਕਿਤੇ ਵੀ ਤੁਸੀਂ ਨਾ, ਜਿਵੇਂ ਮੇਰੇ ਕੋਲ ਇੱਕ ਬੰਦਾ ਆਇਆ, ਉਹਨੂੰ ਵਿਚਾਰੇ ਨੂੰ ਡਾਈਟੀਸ਼ਨ 25,000 ਰੁਪਏ ਲੈ ਗਿਆ ਉੱਥੋਂ। ਉਹ ਦੱਸਣ ਦਾ ਵੀ ਉਹਨੂੰ ਕੀ ਦੱਸਿਆ ਵੀ ਤੂੰ ਮੈਦਾ ਨਾ ਖਾ, ਤੂੰ ਸੈਲਡ ਖਾ, ਤੂੰ ਫਰੂਟ ਖਾ।
ਅੱਛਾ ਜੀ।
ਦੇਖੋ ਜੇ ਕੋਈ ਬੰਦਾ ਤੁਹਾਨੂੰ ਪ੍ਰੋਡਕਟ ਵੇ ਤੁਸੀਂ ਪੇ ਕਰ ਦਿਓ, ਪਰ ਜੇ ਕੋਈ ਬੰਦਾ ਤੁਹਾਨੂੰ ਮੇਰੇ ਵਰਗੇ ਕੋਈ ਭਾਸ਼ਣ ਦੇ ਰਿਹਾ ਤਾਂ ਉਹਦੇ ਪੈਸੇ ਨਾ ਦਿਓ ਅਗਲੇ ਨੂੰ।
ਪੇ ਕਰ ਦੋ।
ਉਹ YouTube ਦੇ ਉੱਤੇ ਵਗ ਜਾਓ, ਤੁਸੀਂ Facebook ਤੇ ਵਗ ਜਾਓ, ਦੇਖੀ ਜਾਂਦੇ ਯਾਰ ਕਿੰਨਾ ਕੁਛ ਪਿਆ ਯਾਰ, ਕਿੰਨੇ ਵੱਡੇ ਵੱਡੇ ਡਾਕਟਰ ਪਏ ਨੇ, ਕਿੱਡੇ ਵੱਡੇ ਵੱਡੇ ਇਨਫਲੂਐਂਸ ਪਏ ਨੇ, ਉਹਨਾਂ ਦੀ ਗੱਲਾਂ ਸੁਣ ਲਓ ਯਾਰ।
ਸਹੀ ਹੈ।
ਤੁਸੀਂ ਸੁਣ ਕੇ ਤੁਸੀਂ ਆਦਤਾਂ ਬਦਲ ਲਓ। ਤੁਸੀਂ ਉਹ ਤੋਂ ਇੱਕ ਗੱਲ ਦੀ ਤੁਸੀਂ ਉਹਨਾਂ ਨੂੰ 20 20 25 25 25,000 ਦੋ ਮੰਡੇ, ਮੈਂ ਯਾਰ 25,000 ਦੇ ਬਦਾਮ ਹੀ ਨਾ ਖਾ ਲੈਂਦਾ, ਲੈ ਕੇ ਕਸ਼ਮੀਰ ਤੋਂ ਖਾਂਦਾ ਵਧੀਆ, ਤੂੰ ਨਾਲ ਤਾਂ ਗੇੜਾ ਲਾਇਆ ਜਾਂਦਾ ਕਸ਼ਮੀਰ ਦਾ, ਨਾਲੇ ਤੂੰ ਆਉਂਦਾ।
ਕਸ਼ਮੀਰ। ਹਾਂਜੀ।
ਕਹਿੰਦਾ ਯਾਰ ਮੈਂ ਤੋਂ 25,000 ਰੁਪਏ ਲੈ ਗਿਆ, ਮੈਨੂੰ ਦੱਸਿਆ ਕੀ ਉਹਨੇ, ਤੈਂ ਸੈਲਡ ਖਾਣਾ, ਤੈਂ ਨੈਚੁਰਲ ਚੀਜ਼ਾਂ ਖਾਣੀਆਂ ਨੇ, ਤੂੰ ਫਰੂਟ ਖਾਣਾ, ਤੂੰ ਵੈਜੀਟੇਬਲ ਖਾਣਾ, ਹੁਣ ਤੂੰ ਮੈਦਾ ਨਹੀਂ ਖਾਣਾ ਹੈਗਾ, ਤੂੰ ਤਲੀ ਹੋਈ ਉਹਦਾ ਯਾਰ ਮਹਾ। ਉਹ ਕਹਿੰਦਾ ਯਾਰ ਮੈਨੂੰ ਤਾਂ ਉਹ ਚੀਜ਼ਾਂ ਦਾ ਸਾਰਿਆਂ ਦਾ ਪਤਾ ਹੀ ਸੀਗਾ। ਇਹ ਵੀ ਇੱਕ ਮੈਂ ਤੁਹਾਨੂੰ ਰਿਐਲਿਟੀ ਦੱਸ ਰਿਹਾ, ਕਿਸੇ ਵੀ ਮੋਟੇ ਬੰਦੇ ਨੂੰ ਬੁਲਾ ਲਓ, ਉਹਨੂੰ ਸਾਰਾ ਪਤਾ ਵੀ ਮੈਂ ਪਤਲਾ ਕਿਵੇਂ ਹੋਣਾ।
ਹਾਂਜੀ।
ਮੈਂ ਲਿਖ ਕੇ ਦਿੰਦਾ, 10 ਮੋਟੇ ਬੰਦੇ ਨੂੰ ਬੁਲਾ ਲਓ, 10 ਦਸਾਂ ਨੂੰ ਪਤਾ ਵੀ ਪਤਲਾ ਕਿਵੇਂ ਹੋਣਾ, ਜਾਂ ਕਿਸੇ ਬਿਮਾਰੀ ਵਾਲੇ ਮਰੀਜ਼ ਨੂੰ ਸਾਰਿਆਂ ਨੂੰ ਪਤਾ ਹੁੰਦਾ, ਬਸ ਉਹਨੇ ਕਰਨਾ ਨਹੀਂ।
ਕਰਨਾ ਕਰਨਾ ਨਹੀਂ ਹੈਗਾ ਜੀ।
ਮੈਂ ਤੈਨੂੰ ਦੱਸਤਾ ਬੁਲਾ ਲਾ, ਮੈਂ ਲਿਖ ਕੇ ਦਿੰਦਾ ਗੱਲ, ਇਹ ਗੱਲ ਮੈਂ ਤੈਨੂੰ ਦਾਅਵੇ ਨਾਲ, ਮੈਂ ਚਲੋ ਜਿਵੇਂ ਮੈਂ ਦੁਨੀਆ 'ਚ ਹੰਡਦਾ, ਮੈਂ ਕਹਿੰਦਾ ਵੀ ਹਰੇਕ ਨੂੰ ਹਰੇਕ ਕੁਝ ਪਤਾ ਹੈ, ਸਾਰਾ ਕੁਝ ਪਤਾ ਹੈ, ਬਸ ਉਹਨੇ ਉਹ ਨੈਚੁਰਲੀ ਉਹ ਚੀਜ਼ ਕਰਨੀ ਨਹੀਂ ਹੈਗੀ। ਦੂਸਰੀ ਗੱਲ ਇੱਕ ਮੈਂ ਚਲੋ ਪ੍ਰੋਡਕਟਾਂ ਰਾਹੀਂ ਕਹਿਣਾ ਚਾਹੁੰਦਾ ਵੀ ਇੱਕ ਨਾ ਤੁਸੀਂ ਕੋਈ ਵੀ ਚੀਜ਼ ਲੈਂਦੇ ਹੁੰਦੇ ਹੋ, ਤੁਸੀਂ ਇਹ ਦੇਖਿਆ ਕਰੋ ਵੀ ਉਹਦੀ ਵੈਲਿਊ ਪੈਸੇ ਦੀ ਹੈਗੀ ਹੈ ਇੰਨੀ ਹੈ। ਕਈ ਵਾਰ ਬੰਦਾ ਤੁਹਾਨੂੰ ਲਾ ਕੇ ਚਲੋ ਕੋਈ ਬੰਦਾ ਤੁਹਾਡੇ ਤੋਂ ਜ਼ਿਆਦਾ ਮੰਗ ਰਿਹਾ, ਤੁਸੀਂ ਕਹਿੰਦੇ ਹੋ ਦੋ ਵੱਧ ਲੈ ਲਿਆ, ਤੁਸੀਂ ਐਂ ਤਾਂ ਨਹੀਂ ਦੇਖੀ। ਹੁਣ ਆਹ ਆਲੂ ਬੁਖਾਰਾ ਬੰਦਾ ਕਹਿ ਦਿੰਦੇ ਨੇ, ਹੁਣ ਇੱਕ ਬੰਦੇ ਨੇ ਤਾਂ ਯਾਰ 8 ਸਾਲ ਦੇ ਵਿੱਚ ਫਲ ਲਿਆ, 80,000 ਠੇਕਾ ਜ਼ਮੀਨ ਦਾ, 8 ਲੱਖ ਗਿਆ ਬੰਦੇ ਦਾ, ਠੀਕ ਹੈ।
ਹਾਂਜੀ।
ਇੱਕ ਬੰਦੇ ਨੇ 2 ਸਾਲ 'ਚ ਫਲ ਲਿਆ, ਉਹਨੇ 1,60,000 ਗਿਆ।
8 ਲੱਖ।
ਹੁਣ ਜਿਹੜਾ ਬੰਦੇ ਨੇ ਵਿਚਾਰੇ ਨੇ 8 ਲੱਖ ਖਰਾਬ ਕਰਤਾ ਉਹਦਾ, ਖੇਤ ਬਾਗ ਲਾਈ ਰੱਖਿਆ ਦੇਸੀ, ਉਹਦਾ ਨਾਲੇ ਤਾਂ ਉਹਦੇ ਵਿਚਾਰਾ ਉਹਨੇ ਤਾਂ 8 ਲੱਖ ਤਾਂ ਹੋ ਗਿਆ, ਘਰੇ ਉਹਦੇ ਕਲੇਸ਼ ਹੋਏ ਵੀ ਤੂੰ ਕੀ ਮੰਗਦਾ ਸੀ 8 ਸਾਲਾਂ ਤੋਂ, ਤੂੰ ਆਹ ਹਾਈਬ੍ਰਿਡ ਨਹੀਂ ਲਾ ਸਕਦੀ 2 ਸਾਲਾਂ ਵਾਲਾ, ਠੀਕ ਹੈ।
ਹੂੰ। ਹਾਂਜੀ।
ਤੇ ਉਹਦਾ ਕੀ ਮਜ਼ਾਕ ਕਿਹੜੀ ਗੱਲ ਦਾ ਬਣਾਤਾ ਉਹਦਾ ਵੀ ਤੂੰ ਯਾਰ ਵੱਧ ਲੈ ਲੈ ਘੱਟ ਲੈ। ਤੁਸੀਂ ਇਹ ਦੇਖੋ, ਜਾਗਰੂਕਤਾ ਰੱਖੋ, ਕਿਉਂਕਿ ਇਹ ਜਿਹੜੇ ਮੇਰੀਆਂ ਗੱਲਾਂ ਨੇ, ਇਹ ਜਿਵੇਂ 90% ਲੋਕ ਜ਼ਿੰਦਗੀ ਅੱਡ ਜਿਉਂਦੇ ਨੇ, 10% ਅੱਡ ਜਿਉਂਦੇ ਨੇ। 90% ਸ਼੍ਰੇਣੀ ਗੁਲਾਮ ਹੈ, 10% ਸ਼੍ਰੇਣੀ ਰਾਜ ਕਰਦੀ ਹੈ, 80 ਕਰੋੜ ਬੰਦਾ ਦੁਨੀਆ ਦਾ, ਠੀਕ ਹੈ।
ਠੀਕ ਹੈ ਜੀ।
ਤੁਸੀਂ ਆਪਦੀ ਗਿਣਤੀ 10% ਕਰਾਣੀ ਹੈ ਜਾਂ ਆਪਦੀ 90, ਤੁਹਾਡੇ ਉੱਤੇ ਡਿਪੈਂਡ ਕਰਦਾ। ਪਰ ਜੇ ਤੁਸੀਂ 10% ਚ ਕਰਾਣੀ ਹੈ ਤਾਂ ਤੁਹਾਨੂੰ ਇਹ ਗੱਲ ਦੀ ਸਮਝ ਪੈਣੀ ਪਊਗੀ ਵੀ ਜੇ ਕੋਈ ਬੰਦਾ ਮੈਨੂੰ ਸੋਨਾ 50,000 ਦਾ ਵੇਚ ਰਿਹਾ ਤਾਂ ਮੈਂ ਉਹਨੂੰ ਪੁੱਛੂੰਗਾ ਕੀ ਗੱਲ ਬਾਈ, 70,000 ਰੇਟ ਆ, ਤੂੰ 50 ਦਾ ਕਿਵੇਂ ਦੇਈ ਜਾਂਦਾ ਤੂੰ?
70,000। ਹਾਂਜੀ।
ਪਰ ਆਪਾਂ ਕਹਿੰਦੇ ਲੁੱਟ ਲਓ, ਲੁੱਟ ਲਓ, ਲੁੱਟ ਲਓ, ਲੈ ਲਓ, ਲੈ ਲਓ, ਲੈ ਲਓ।
ਲੁੱਟ ਲਓ, ਲੁੱਟ ਲਓ।
ਹਾਂ, ਪਰ ਉਹਨੂੰ ਇਹ ਵੀ ਕਹੋ ਵੀ ਇਹ 90, ਜੇ ਤੁਹਾਨੂੰ 80,000 ਦਾ 90 ਦਾ ਵੇਚ ਰਿਹਾ, ਇਹ ਵੀ ਗੱਲ ਹੈ। ਕਈ ਵਾਰ ਹੁਣ ਅਸੀਂ ਆਰਗੈਨਿਕ ਤਾਂ ਕਰਦੇ ਆ, ਆਰਗੈਨਿਕ ਤੇ ਕਈ ਬੰਦੇ ਬਹੁਤ ਓਵਰ ਪ੍ਰਾਈਸ ਕਰਕੇ ਚੀਜ਼ ਵੇਚਦੇ ਨੇ, ਬਹੁਤ ਜ਼ਿਆਦਾ ਉਹ ਨਜਾਇਜ਼ ਫਾਇਦਾ ਚੱਕਦੇ ਨੇ ਆਰਗੈਨਿਕ, ਇਹਦੇ ਕਰਕੇ ਇਹ ਵੀ ਨੁਕਸਾਨ ਹੈ।
ਹਾਂਜੀ।
ਪਰ ਜਿੰਨੀ ਉਹਦੀ ਹੁਣ ਅਸੀਂ ਇਹਦੇ ਪ੍ਰਾਈਸ ਇੰਨੇ ਠੀਕ ਰੱਖੇ ਹੋਏ ਨੇ, ਜਿਵੇਂ ਇਹ ਚੀਜ਼ਾਂ ਦੇ ਵੀ ਮੈਂ ਕਿਉਂਕਿ ਹੰਢ ਕੇ ਚੀਜ਼ਾਂ ਤਜਰਬੇ ਨਾਲ ਬਣਾਈ ਹੋਈਆਂ ਨੇ, ਸਾਨੂੰ ਐਂ ਵੀ 10 ਰੁਪਏ ਨੇ, ਅਸੀਂ 10 ਬੰਦਿਆਂ ਤੋਂ 10-10 ਰੁਪਏ ਲੈ ਲਈਏ, 100 ਰੁਪਏ ਜੇ ਅਸੀਂ ਕਮਾਈ ਕਰਨੀ ਹੈ। ਹੁਣ ਕਮਾਉਣ ਤਾਂ ਅਸੀਂ ਇੱਕ ਤੋਂ 100 ਕਮਾ ਲਾਂਗੇ, ਪਰ ਉਹ ਇੱਕ ਬੰਦਾ ਗਾਹਾਂ ਇੱਕ ਹੀ ਚੀਜ਼ ਖਾਊਗਾ, ਇੱਕ ਬੰਦੇ ਨੂੰ ਕਹੂਗਾ। ਪਰ ਜੇ ਅਸੀਂ 10 ਬੰਦਿਆਂ ਤੋਂ 10-10 ਰੁਪਏ ਲੈ ਲਾਂਗੇ ਤਾਂ ਉਹ 10 ਬੰਦੇ ਗਾਹਾਂ ਦੱਸਣਗੇ, ਉਹ ਗਾਹਾਂ ਦੱਸਣਗੇ, ਨਾਲੇ ਉਹਦੇ ਨਾਲ ਸਮਾਜ 'ਚ ਫਾਇਦਾ ਹੋਊਗਾ, ਠੀਕ ਹੈ, ਨਾਲੇ ਉਹ ਚੀਜ਼ ਅੱਗੇ ਜਾ ਕੇ ਫਿਊਚਰ ਚੱਲੂਗੀ। ਪਰ ਮੈਂ ਜਵਾਨ ਮੁੰਡਿਆਂ ਨੂੰ ਫੇਰ ਕਹਿ ਰਿਹਾ, ਪਲੀਜ਼ ਤੁਸੀਂ ਆਪਦਾ ਧਿਆਨ ਰੱਖ ਲਓ। ਤੁਹਾਡੀ ਐਨਰਜੀ ਲੈਵਲ ਡਾਊਨ ਹੋਣ ਦਾ ਮਤਲਬ ਇਹੀ ਹੈ ਕਿ ਤੁਹਾਡੇ ਜਿਹੜਾ ਵੀਰਜ ਹੈ ਜਾਂ ਤੁਹਾਡੀ ਅਰਕ ਹੈ ਤੁਹਾਡੇ ਸਰੀਰ ਦਾ, ਉਹ 'ਚ ਪਾਵਰ ਨਹੀਂ ਹੈਗੀ। ਜਦੋਂ ਤੁਹਾਡੇ ਅਰਕ 'ਚ ਬਹੁਤ ਬੰਦੇ ਡਿਪਰੈਸ਼ਨ ਹੈ, ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਜਦ ਵੀਰਜ ਗਾੜਾ ਕਰ ਲਓ, ਤੁਹਾਡਾ ਡਿਪਰੈਸ਼ਨ ਖਤਮ ਹੋ ਜੂ। ਕਿਉਂ? ਹੁਣ ਕਈ ਬੰਦੇ ਨੂੰ ਖੰਘ ਜ਼ੁਕਾਮ ਹੁੰਦਾ, ਤੁਹਾਡਾ ਵੀਰਜ ਗਾੜਾ ਕਰ ਲਓ, ਖੰਘ ਜ਼ੁਕਾਮ ਹੋਣਾ, ਕਿਉਂਕਿ ਇਮਿਊਨਿਟੀ ਦਾ ਸਿੱਧਾ ਕਨੈਕਸ਼ਨ ਤੁਹਾਡੇ ਵੀਰਜ ਦੇ ਨਾਲ ਹੈ।
ਠੀਕ ਹੈ ਜੀ।
ਤੁਹਾਡੇ ਸਰੀਰ ਦੇ ਵਿੱਚ ਡੈੱਡ ਸੈੱਲ ਹੁੰਦੇ ਨੇ, ਜਿਹਨੂੰ ਆਪਾਂ ਕੈਂਸਰ ਕਹਿ ਦਿੰਦੇ ਆ। ਜਿਹੜੇ ਬੰਦੇ ਦਾ ਸਾਰੀ ਉਮਰ ਵੀਰਜ ਗਾੜਾ ਰਹਿੰਦਾ, ਉਹਨੂੰ ਕੈਂਸਰ ਕਿਉਂ ਨਹੀਂ ਹੁੰਦਾ? ਕਿਉਂਕਿ ਉਹ ਜਦੋਂ ਵੀਰਜ ਗਾੜਾ, ਇਮਿਊਨਿਟੀ ਸਟਰੋਂਗ ਰਹਿੰਦੀ ਹੈ। ਜਦੋਂ ਇਮਿਊਨਿਟੀ ਸਟਰੋਂਗ ਰਹਿੰਦੀ ਹੈ, ਉਹ ਬਾਡੀ ਚੋਂ ਗੰਦੇ ਸੈੱਲ ਬਾਹਰ ਕਰ ਦਿੰਦਾ। ਉਹ ਤਾਂ ਚਲੋ ਕੈਂਸਰ ਬਾਰੇ ਆਪਾਂ ਫੇਰ ਕਿਤੇ ਗੱਲ ਕਰਾਂਗੇ।
ਹਾਂਜੀ।
ਤੁਹਾਨੂੰ ਮੈਂ ਆਪਾਂ ਸਿੰਪਲ ਜੀ ਗੱਲ ਦੱਸ ਦਿੰਦਾ ਵੀ ਕੈਂਸਰ ਕੀ ਚੀਜ਼ ਹੈ। ਕੈਂਸਰ ਇੱਕ ਮਿਸ ਇਨਫੋਰਮੇਸ਼ਨ ਹੈ, ਸੈੱਲ ਹੈ।
ਜੀ।
ਹੁਣ ਸੈੱਲ ਹੈ ਤੁਹਾਡੀ ਬਾਡੀ ਦਾ, ਉਹਨੂੰ ਹਰੇਕ ਸੈੱਲ ਨੂੰ ਪਤਾ ਵੀ ਮੈਂ ਜਨਮ ਲੈਣਾ, 3-4 ਦਿਨ ਬਾਅਦ ਮੈਂ ਮਰਨਾ, ਬਾਡੀ ਚੋਂ ਬਾਹਰ ਨਿਕਲਣਾ। ਇੱਕ ਬਾਡੀ ਦਾ ਅੰਦਰੋਂ ਮਕੈਨਿਜ਼ਮ ਹੈ, ਉਹ ਨੈਚੁਰਲ ਸਿਸਟਮ ਤੇ ਕੰਮ ਕਰਦਾ। ਪਰ ਉਹ ਸੈੱਲ ਕੀ ਹੁੰਦੇ ਨੇ, ਉਹਨਾਂ ਦੀ ਮੌਤ ਹੋ ਜਾਂਦੀ ਹੈ, ਉਹ ਬਾਹਰ ਨਹੀਂ ਨਿਕਲਦੇ, ਉਹ ਭੂਤਾਂ ਦੇ ਰੂਪ 'ਚ ਦੁਬਾਰਾ ਜਿਉਂਦੇ ਹੋ ਜਾਂਦੇ ਨੇ।
ਅੱਛਾ ਜੀ।
ਕਿਉਂ ਹੋ ਜਾਂਦੇ ਨੇ? ਉਹ ਸੈੱਲਾਂ ਦੀ ਮਿਸ ਇਨਫੋਰਮੇਸ਼ਨ ਹੋ ਜਾਂਦੀ ਹੈ ਉਹਨਾਂ ਨੂੰ, ਉਹਨੂੰ ਪਤਾ ਨਹੀਂ ਹੁੰਦਾ ਵੀ ਅਸੀਂ ਕੀ ਕਰਨਾ। ਉਹ ਜਿਵੇਂ ਘਾਤਕ ਰੂਪ 'ਚ ਦੁਬਾਰਾ ਜਾਂਦੇ। ਮਿਸ ਇਨਫੋਰਮੇਸ਼ਨ ਕਿਉਂ ਹੁੰਦੀ ਹੈ? Misinformation of cell is called cancer. Misinformation ਕਿਉਂ ਹੁੰਦੀ? ਕਿਉਂਕਿ ਜਿਹੜਾ ਲੀਵਰ ਹੈ ਉਹ ਕੁਦਰਤੀ ਚੀਜ਼ਾਂ ਨੂੰ ਹੀ ਪੜ੍ਹਦਾ ਹੈ। ਹੁਣ ਅਸੀਂ ਕੈਮੀਕਲ ਛੱਡਤਾ ਪਲਾਸਟਿਕ, ਉਹਨੂੰ ਪੜ੍ਹਦੇ ਨਹੀਂ, ਉਹ ਮਿਸ ਇਨਫੋਰਮੇਸ਼ਨ ਹੋ ਗਈ ਨਾ, ਸਮਝ ਗਏ?
ਪੜ੍ਹਦੇ। ਹਾਂਜੀ।
ਉਹ ਕੈਂਸਰ ਦੀ ਮਿਸ ਇਨਫੋਰਮੇਸ਼ਨ ਹੋ ਗਈ। ਤੁਸੀਂ ਕੈਂਸਰ ਨੂੰ ਕੱਢੋਗੇ ਨਾ, ਕੈਂਸਰ ਪੈਦਾ ਉਦੋਂ ਹੋਇਆ ਜਦੋਂ ਜ਼ਮੀਨ ਤੋਂ ਕਨੈਕਟ ਚੀਜ਼ਾਂ ਆਪਣੀ ਬਾਡੀ 'ਚ, ਡਿਸਕਨੈਕਟ ਚੀਜ਼ਾਂ ਆਪਣੀ ਬਾਡੀ 'ਚ ਜਾਣ ਲੱਗ ਗਈਆਂ।
ਠੀਕ। ਠੀਕ ਹੈ ਜੀ।
ਉਹ ਚੀਜ਼ਾਂ ਕਰਕੇ ਹੀ ਇਹਦਾ ਚਲੋ ਆਪਾਂ ਡਿਸਕਸ਼ਨ ਕਿਤੇ ਲੰਬੇ ਟਾਈਮ ਤੇ ਕਰਾਂਗੇ ਆਪਾਂ, ਇਹ ਤਾਂ ਚਲੋ ਐਂ ਵੀ ਲੰਬਾ ਹੋ ਜਾਊਗਾ, ਤਾਂ ਕਰਕੇ ਮੈਂ ਕਹਿ ਰਿਹਾ ਵੀ ਤੁਹਾਡੀ ਬਾਡੀ 'ਚ ਮਿਸ ਇਨਫੋਰਮੇਸ਼ਨ ਵਾਲੀ ਕੋਈ ਚੀਜ਼ ਨਾ ਭੇਜੋ।
ਹਾਂਜੀ।
ਮੁੰਡਿਓ ਖਾਓ, ਨੈਚੁਰਲ ਚੀਜ਼ਾਂ ਖਾਓ, ਖੇਤ 'ਚ ਜ਼ਿਆਦਾ ਨਹੀਂ, ਆਪਦੇ ਜੋਗੀ ਖਾਣ ਜੋਗੀ ਆਪਦਾ ਪੈਦਾ ਕਰੋ, ਜ਼ਿਆਦਾ ਨਹੀਂ ਆਪਾਂ ਕਹਿੰਦੇ। ਤੀਜਾ ਸਭ ਤੋਂ ਵੱਡਾ, ਲੋੜ ਪੈਣ ਤੇ ਖਾਓ। ਖਾਸ ਕਰਕੇ ਮੈਂ ਉਹ ਮੁੰਡਿਆਂ ਨੂੰ ਜ਼ਿਆਦਾ ਕਹਿਣਾ ਚਾਹ ਰਿਹਾ ਵੀ ਜਿਹੜੇ 20 ਸਾਲ ਤੋਂ ਲੈ ਕੇ 30 ਸਾਲ ਤੱਕ ਇਹ ਚੀਜ਼ਾਂ ਦੇ ਵਿੱਚ ਨੇ, ਜੇ ਇਸ ਗਰੁੱਪ 'ਚ ਨੇ, ਕਿਉਂਕਿ ਜੇ ਤੁਹਾਡੇ ਬਾਡੀ ਵਧੀਆ ਰਹੂਗੀ, ਤੁਹਾਡੀ ਅੱਗੇ ਜਨਰੇਸ਼ਨ ਠੀਕ ਹੋਊਗੀ। ਉਹਦੇ ਨਾਲ ਜਿਹੜੇ ਅਮੀਰ ਲੋਕਾਂ ਦੇ ਮਕਸਦ ਨੇ ਆਪਣੇ ਜੀਨਸ ਖਤਮ ਕਰਨ ਦੇ, ਉਹਨਾਂ ਨੂੰ ਪਤਾ ਵੀ ਇਹ ਕੌਮ ਇੰਨੀ ਤਕੜੀ ਹੈ, ਇਹਨਾਂ ਨੂੰ ਆਪਾਂ ਸਿੱਧੇ ਮੱਥੇ ਨਹੀਂ ਹਰਾ ਸਕਦੇ।
ਠੀਕ ਹੈ ਜੀ।
ਪਰ ਉਹਨਾਂ ਨੂੰ ਇਹ ਗੱਲ ਦਾ ਪਤਾ, ਇਹ ਕੌਮ ਦੀ ਬੱਚੇ ਪੈਦਾ ਕਰਨ ਦੀ ਸ਼ਕਤੀ ਖਤਮ ਕਰ ਦਿਓ, ਇਹ ਕੌਮ ਹੀ ਖਤਮ ਹੋ ਜਾਊ।
ਠੀਕ ਹੈ।
ਸੋ ਇਹ ਚੀਜ਼ ਦਾ ਮੈਂ ਰਿਕੁਐਸਟ ਕਰਦਾ ਵੀ ਲੋਕ ਇਹ ਵੱਲ ਧਿਆਨ ਦੇਣ, ਥੋੜਾ ਜਿਹਾ ਸੋਚਣ ਇਹਦੇ ਬਾਰੇ।
ਠੀਕ ਹੈ ਜੀ। ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਠੀਕ।
ਲਓ ਜੀ ਦੋਸਤੋ, ਬਾਈ ਹੋਰਾਂ ਨੇ ਬਹੁਤ ਸੋਹਣੀ ਤੇ ਬਹੁਤ ਵਧੀਆ ਜਾਣਕਾਰੀ ਦਿੱਤੀ ਆਪਾਂ ਨੂੰ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਸਤਿ ਸ਼੍ਰੀ ਅਕਾਲ।